ਆਪਾਂ ਕਹਿ ਸਕਦੇ ਮਤਲਬ ਕਿ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ, ਉਹਨਾਂ ਦੀ ਇੱਜ਼ਤਾਂ ਨੂੰ ਹੱਥ ਪਾਇਆ ਗਿਆ, ਰੋਲਿਆ ਗਿਆ ਧੀਆਂ ਪੁੱਤਾਂ ਦੀ ਇੱਜ਼ਤਾਂ ਨੂੰ, ਮਤਲਬ ਕਿੰਨਾ ਜ਼ਿਆਦਾ ਖੂਹਾਂ ਦੇ ਵਿੱਚ ਛਲਾਂਗ ਮਾਰੀ ਆ, ਇੱਥੋਂ ਤੱਕ ਕਈ ਮਤਲਬ ਕਿ ਆਪਣੇ ਆਪ ਨੂੰ ਜ਼ਹਿਰ ਖਾ ਕੇ ਵੀ ਮਰਦੀਆਂ ਰਹੀਆਂ ਵਾ। ਇੰਨੀ ਜ਼ਿਆਦਾ ਮਤਲਬ ਦਰਦਨਾਕ ਉਹ ਕਹਾਣੀ ਹੈ ਧੀਆਂ ਭੈਣਾਂ ਦੀ। ਮਤਲਬ ਜ਼ੁਬਾਨ ਤੋਂ ਕਹਿੰਦੇ ਵੀ ਨਾ ਮੇਰੇ ਮਤਲਬ ਕਿ ਮਨ ਨਹੀਂ ਕਰ ਰਿਹਾ ਵੀ ਇਹ ਗੱਲ ਦੱਸਾਂ, ਪਰ ਮੈਂ ਦੱਸ ਰਿਹਾ ਸੱਚਾਈ ਆ। ਉਹ ਸਾਡੇ ਪਰਿਵਾਰ ਨੇ ਸੰਤਾਪ ਹੰਢਾਇਆ ਵਾ ਔਰ ਲੱਖਾਂ ਹੀ ਪਰਿਵਾਰਾਂ ਨੇ ਉਹ ਸੰਤਾਪ ਹੰਢਾਇਆ ਵਾ। ਲਾਸ਼ਾਂ ਦੀ ਭਰੀ ਉਹ ਗੱਡੀ ਆਣੀ ਜਿਹੜੀ ਕਿ ਲਾਹੌਰ ਤੋਂ, ਰਾਵਲਪਿੰਡੀ ਤੋਂ, ਗੁਜਰਾਂਵਾਲੀ ਤੋਂ ਚੱਲ ਕੇ ਜਿਹੜੀ ਕਿ ਪੰਜਾਬ ਪਹੁੰਚਦੀ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਇਸ ਤੋਂ ਬਾਅਦ ਜਿਹੜੀ ਗੰਗਾਨਗਰ ਦੇ ਬਾਰਡਰ ਤੇ ਪਹੁੰਚਦੀ, ਹਿੰਦਮਲਕੋਟ ਬਾਰਡਰ ਤੇ ਪਹੁੰਚਦੀ ਆ। ਉਹਦੀ ਕਹਾਣੀ ਕੀ ਆ, ਉਹਦੀ ਕਹਾਣੀ ਕੌਣ ਦੱਸੂਗਾ? ਫਿਰ ਦੂਜੀ ਗੱਲ ਆ ਜਾਂਦੀ ਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਵਿੱਚ ਤੇ ਇੱਕ ਦਰਦ ਭਰੀ ਕਹਾਣੀ ਜਿਹਨੂੰ ਤੁਸੀਂ ਸੁਣਨ ਲਈ ਆਏ, ਉਸ ਕਹਾਣੀ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਜਿਹੜਾ ਕਿ ਤੁਸੀਂ ਥੰਬਨੇਲ ਦੇਖ ਕੇ ਦੇਖਿਆ ਵਾ ਕਿ ਮੇਰੇ ਦਾਦਾ ਜੀ ਦੀ ਕਹਾਣੀ 1947 15 ਅਗਸਤ ਵਾਲੇ ਦਿਨ ਦੀ, ਉਹ ਕਾਲੇ ਹਨੇਰੀ ਭਰੀ ਰਾਤ ਨੂੰ ਕਿਵੇਂ ਕਿ ਪੰਜਾਬ ਦੇਸ਼ ਨੂੰ ਉਜਾੜਾ ਪਾ ਕੇ, ਪੰਜਾਬ ਦੀ ਧਰਤੀ ਨੂੰ ਉਜਾੜਾ ਪਾ ਕੇ, ਪੰਜਾਬ ਦੇ ਵਾਸੀਆਂ ਨੂੰ ਉਜਾੜਾ ਪਾ ਕੇ ਤੇ ਅੱਜ ਇਹ ਜਸ਼ਨ ਦਾ, ਆਜ਼ਾਦੀ ਦਾ ਨਿੱਘ ਮਾਣ ਰਹੇ ਆ। ਕਹਿੰਦੇ ਕਿ ਆਜ਼ਾਦੀ ਦਾ ਦਿਨ, ਪਰ ਪੰਜਾਬ ਲਈ ਉਹ ਆਜ਼ਾਦੀ ਦਾ ਦਿਨ ਨਹੀਂ ਸੀ ਔਰ ਪੰਜਾਬ ਸਿੱਖ ਕੌਮ, ਸਿੱਖ ਧਰਮ ਲਈ, ਸਿੱਖ ਪੰਥ ਲਈ, ਪੰਜਾਬਾਂ ਲਈ ਉਹ ਕਾਲਾ ਦਿਨ ਮਨਾਇਆ ਜਾਂਦਾ ਵਾ। ਔਰ ਉਹਦੀ ਮੈਂ ਤੁਹਾਨੂੰ ਅੱਜ ਸੱਚਾਈ ਦੱਸਣ ਲੱਗਾ, ਜੋ ਕਿ ਪਹਿਲੀ ਵਾਲੀ ਮੈਂ ਆਪਣੇ ਪਰਿਵਾਰਕ ਜਿਹੜੀ ਕਹਾਣੀ ਆ, ਜਿਹੜੀ ਕਿ ਮੇਰੇ ਖੁਦ ਦੇ ਦਾਦਾ ਜੀ ਦੀ ਕਹਾਣੀ ਆ, ਉਹ ਮੈਂ ਤੁਹਾਡੇ ਅੱਗੇ ਲੈ ਕੇ ਆ ਰਿਹਾ ਸੋਸ਼ਲ ਮੀਡੀਆ ਤੇ, ਜਿਹਨੂੰ ਕਿ ਤੁਸੀਂ ਹਰ ਘਰ ਤੱਕ ਪਹੁੰਚਾਣੀ ਆ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜੇ ਤੁਹਾਡੇ ਪਰਿਵਾਰਾਂ ਵਿੱਚ ਕਿਸੇ ਨਾਲ ਰਿਲੇਟ ਉਹ ਕਹਾਣੀ ਕਰਦੀ ਆ ਜਾਂ ਕੋਈ ਵੀ ਉੱਧਰੋਂ ਆਇਆ ਵਾ ਚੱਲ ਕੇ, ਤੇ ਉਹ ਫਿਰ ਕਮੈਂਟ 'ਚ ਜ਼ਰੂਰ ਦੱਸ ਕੇ ਜਾਇਓ। ਆਪਾਂ ਜ਼ਰੂਰ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਗੱਲਬਾਤ ਕਰਨ ਦੀ ਤੇ ਹੋ ਸਕਦਾ ਤੁਹਾਡੀ ਕਹਾਣੀ ਵੀ ਆਪਾਂ ਅੱਗੇ ਲੈ ਕੇ ਆਈਏ। ਤੇ ਗੱਲ ਕਰਦੇ ਹਾਂ ਜੀ ਸ਼ੁਰੂ। ਦੇਖੋ, 1947, ਜਿਹੜੇ ਲੋਕ ਕਹਿੰਦੇ 1947 15 ਅਗਸਤ ਵਾਲੇ ਦਿਨ ਸਾਨੂੰ ਆਜ਼ਾਦੀ ਮਿਲ ਗਈ ਸੀ, ਅੰਗਰੇਜ਼ਾਂ ਤੋਂ, ਗੋਰਿਆਂ ਤੋਂ ਸਾਨੂੰ ਆਜ਼ਾਦੀ ਮਿਲੀ ਸੀ, ਬਿਲਕੁਲ ਗਲਤ ਗੱਲ ਆ ਜੀ। ਸਭ ਤੋਂ ਵੱਡੀ ਗੱਲ ਆ, ਉਹ ਆਜ਼ਾਦੀ ਨਹੀਂ ਸੀ, ਉਹ ਪੰਜਾਬ ਦਾ ਉਜਾੜਾ ਸੀ, ਉਜਾੜਾ ਪਾ ਦਿੱਤਾ ਗਿਆ ਸੀ। ਜਿਹੜੇ ਲੋਕ ਕਹਿੰਦੇ ਇੰਡੀਆ ਦੀ ਪਾਰਟੀਸ਼ਨ ਹੋਈ ਆ, ਇੰਡੀਆ ਦੀ ਮਤਲਬ ਕਿ ਵੰਡ ਹੋਈ ਆ, ਬਿਲਕੁਲ ਗਲਤ ਆ, ਬਿਲਕੁਲ ਝੂਠ ਗੱਲ ਆ ਜੀ, ਜਿਹੜੇ ਕਿ ਸੱਚਾਈ ਆ, ਕਿਉਂਕਿ ਇਹ ਸਾਡੇ ਪਰਿਵਾਰ ਨੇ ਸੰਤਾਪ ਹੰਢਾਇਆ ਵਾ ਔਰ ਲੱਖਾਂ ਹੀ ਪਰਿਵਾਰਾਂ ਨੇ ਉਹ ਸੰਤਾਪ ਹੰਢਾਇਆ ਵਾ। ਲਾਸ਼ਾਂ ਦੀ ਭਰੀ ਉਹ ਗੱਡੀ ਆਣੀ ਜਿਹੜੀ ਕਿ ਲਾਹੌਰ ਤੋਂ, ਰਾਵਲਪਿੰਡੀ ਤੋਂ, ਗੁਜਰਾਂਵਾਲੀ ਤੋਂ ਚੱਲ ਕੇ ਜਿਹੜੀ ਕਿ ਪੰਜਾਬ ਪਹੁੰਚਦੀ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਇਸ ਤੋਂ ਬਾਅਦ ਜਿਹੜੀ ਗੰਗਾਨਗਰ ਦੇ ਬਾਰਡਰ ਤੇ ਪਹੁੰਚਦੀ, ਹਿੰਦਮਲਕੋਟ ਬਾਰਡਰ ਤੇ ਪਹੁੰਚਦੀ ਆ। ਉਹਦੀ ਕਹਾਣੀ ਕੀ ਆ, ਉਹਦੀ ਕਹਾਣੀ ਕੌਣ ਦੱਸੂਗਾ? ਫਿਰ ਦੂਜੀ ਗੱਲ ਆ ਜਾਂਦੀ ਆ ਜੀ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਬੇਪੱਤੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਸਾਡੇ ਵੱਡ ਵਡੇਰਿਆਂ ਦੀਆਂ, ਸਾਡੀਆਂ ਕਿੰਨੀਆਂ ਧੀਆਂ ਭੈਣਾਂ ਸੀ, ਉਹ ਕਿੰਨਿਆਂ ਦੀ ਬੇਪੱਤੀਆਂ ਕੀਤੀਆਂ, ਉਹਨਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ, ਘੱਟ ਵੱਧ ਟੁੱਕ ਕੀਤੀ ਗਈ ਆ। ਉਸ ਤੋਂ ਬਾਅਦ ਦੀ ਗੱਲ, ਉਹਨਾਂ ਦੇ ਘਰਾਂ ਵਿੱਚ ਡਾਕੇ ਮਾਰੇ ਗਏ, ਉਹਨਾਂ ਦੇ ਘਰਾਂ ਨੂੰ ਲੁੱਟਿਆ ਜਾਂਦਾ ਵਾ, ਉਹਨਾਂ ਦੀ ਜਿਹੜੀ ਕਿਰਤ ਕਮਾਈ ਦੇ ਜਿਹੜਾ ਧਨ ਦੌਲਤ ਸੀ ਉਹਨਾਂ ਨੂੰ ਲੁੱਟਿਆ ਜਾਂਦਾ ਵਾ, ਉਹਨਾਂ ਦੇ ਘਰਾਂ ਤੇ ਕਬਜ਼ਾ ਕੀਤਾ ਜਾਂਦਾ, ਉਹਨਾਂ ਦੇ ਹਵੇਲੀਆਂ, ਉਹਨਾਂ ਦੇ ਕਿਲ੍ਹਿਆਂ ਤੇ ਕਬਜ਼ਾ ਕੀਤਾ ਜਾਂਦਾ ਵਾ, ਉਹਨਾਂ ਦਾ ਰਾਜ ਭਾਗ ਖੋਹਿਆ ਜਾਂਦਾ ਵਾ, ਉਹਨਾਂ ਦੀ ਹਰ ਚੀਜ਼ ਖੋਹੀ ਜਾਂਦੀ ਆ। ਹੁਣ ਤੁਸੀਂ ਦੱਸੋ ਕਿੱਥੇ ਆਜ਼ਾਦੀ ਦਾ ਦਿਨ? ਹੁਣ ਜਿਹੜੇ ਮੂਰਖ ਪ੍ਰਾਣੀ ਕਹਿੰਦੇ ਆ ਕਿ ਆਜ਼ਾਦੀ ਆਜ਼ਾਦੀ ਦਾ ਢੋਲ ਪਿੱਟਦੇ ਆ, ਉਹਨਾਂ ਨੂੰ ਮੈਂ ਇੱਕ ਸਵਾਲ ਛੋਟਾ ਜਿਹਾ ਕਰਨਾ ਚਾਹੁੰਦਾ, ਮੇਰੇ ਵੀਰੋ, ਇੱਕ ਮੈਨੂੰ ਜਵਾਬ ਦੇ ਦਿਓ, ਜੇ ਤੁਹਾਡੀ ਘਰ ਦੇ ਵਿੱਚ ਤੁਹਾਡੀ ਧੀ ਭੈਣ ਦੀ ਇੱਜ਼ਤ ਲੁੱਟੀ ਜਾਵੇ, ਤੁਸੀਂ ਉਹਨੂੰ ਕੀ ਆਜ਼ਾਦੀ ਦਾ ਦਿਨ ਕਹਿ ਕੇ ਮਨਾਓਗੇ?
ਬਿਲਕੁਲ ਗਲਤ। ਜਿਹੜਾ ਨਰ ਬੰਦਾ ਵਾ, ਮਰਦ ਬੰਦਾ ਵਾ, ਉਹ ਕਦੇ ਵੀ ਉਹਨੂੰ ਆਜ਼ਾਦੀ ਦਾ ਦਿਨ ਕਹਿ ਕੇ ਨਹੀਂ ਮਨਾਊਗਾ, ਉਹ ਕਾਲਾ ਦਿਨ ਕਹਿ ਕੇ ਮਨਾਊਗਾ। ਉਹ ਕਹੂਗਾ ਮੇਰੇ ਲਈ ਉਹ ਦਿਨ ਮੈਂ ਮਰ ਚੁੱਕਿਆ ਸੀ, ਇੱਕ ਹੀ ਗੱਲ ਕਹੂਗਾ। ਇਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ, ਜਿਹੜੇ ਇੱਕ ਆਜ਼ਾਦੀ ਦਾ ਢੋਲ ਵਜਾ ਰਹੇ ਗਲਾਂ ਵਿੱਚ ਲੈ ਕੇ ਵੀ ਹਾਂ ਸਾਨੂੰ ਆਜ਼ਾਦੀ ਮਿਲੀ, ਸਾਨੂੰ ਉਹਨਾਂ ਨਾਲ ਕੋਈ ਨਫ਼ਰਤ ਨਹੀਂ ਆ। ਮੈਂ ਤਾਂ ਸੋਚਿਆ ਕਿ ਨਫ਼ਰਤ ਦੇ ਤੌਰ ਤੇ ਵੀਡੀਓ ਬਣਾਈ ਨਾ, ਕਿਸੇ ਨਫ਼ਰਤ ਨਹੀਂ, ਸਿਰਫ ਆਪਣੇ ਪੰਜਾਬ ਦੇਸ਼ ਦੀ ਗੱਲ ਕਰ ਰਿਹਾ, ਆਪਣੇ ਪੰਜਾਬ ਗੁਰੂ ਪੀਰਾਂ ਦੀ ਧਰਤੀ ਦੀ ਗੱਲ ਕਰ ਰਿਹਾ ਮੈਂ, ਜਾਂ ਸਾਡੇ ਬਜ਼ੁਰਗਾਂ ਦੀ ਗੱਲ ਕਰ ਰਿਹਾ, ਮੇਰੇ ਦਾਦਾ ਜੀ ਦੀ ਕਹਾਣੀ ਦੀ ਗੱਲ ਕਰ ਰਿਹਾ ਵਾਂ, ਜੋ ਸਾਨੂੰ ਪੀੜ੍ਹੀ ਦਰ ਪੀੜ੍ਹੀ ਮੇਰੇ ਪਿਤਾ ਜੀ ਤੱਕ ਪਹੁੰਚੀ, ਉਸ ਤੋਂ ਬਾਅਦ ਮੇਰੇ ਤੱਕ ਉਹ ਗੱਲਾਂ ਪਹੁੰਚੀਆਂ। ਉਹ ਰਿਐਲਿਟੀ ਆ ਜੋ ਕਿ ਕਿਤਾਬਾਂ ਵਿੱਚ ਤੁਹਾਨੂੰ ਲਿਖਿਆ ਨਹੀਂ ਮਿਲਣਗੀਆਂ, ਜੋ ਕਿ ਤੁਹਾਨੂੰ ਕਿਸੇ ਕੰਧ ਉੱਤੇ, ਦੀਵਾਰ ਉੱਤੇ ਲਿਖੀਆਂ ਨਹੀਂ ਮਿਲਣਗੀਆਂ, ਜੋ ਕਿ ਸੱਚਾਈ ਆ। ਉਹਨੂੰ ਚਾਹੇ ਤੁਸੀਂ ਐਕਸੈਪਟ ਕਰੋ ਚਾਹੇ ਨਾ ਕਰੋ, ਪਰ ਸੱਚ ਤੇ ਸੱਚ ਹੀ ਰਹਿਣਾ ਵਾ। ਹੁਣ ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਤੀਜੀ ਜਿਹੜੀ ਮੇਨ ਪੁਆਇੰਟ ਵਾਲੀ ਗੱਲ ਆ। ਜੇ ਤੁਹਾਡੀ ਆਪਣੀ ਧਰਤੀ ਵਿੱਚੋਂ ਤੁਹਾਨੂੰ ਆਪਣੇ ਘਰ ਵਿੱਚੋਂ ਕੱਢ ਕੇ ਕਹਿ ਦਿੱਤਾ ਜਾਵੇ ਜਾਓ ਤੁਸੀਂ ਜਿੱਧਰ ਮਰਜ਼ੀ ਜਾ ਕੇ ਰਹੋ, ਨਹੀਂ ਤੇ ਮਾਰ ਦਿੱਤੇ ਜਾਓਗੇ, ਕੱਟ ਦਿੱਤੇ ਜਾਓਗੇ, ਵੱਢ ਦਿੱਤੇ ਜਾਓਗੇ, ਉਸ ਦੇ ਵਿੱਚ ਤੁਹਾਡੇ ਪਰਿਵਾਰ ਨੂੰ ਮਾਰ ਦਿੱਤਾ ਜਾਵੇ, ਤੁਹਾਡੇ ਪਿਤਾ ਜੀ ਨੂੰ, ਭੈਣ ਨੂੰ ਇੱਜ਼ਤ ਬੇਪਤੀ ਕੀਤੀ, ਤੁਹਾਡੀ ਧੀ ਦੀ ਇੱਜ਼ਤ ਬੇਪਤੀ ਕੀਤੀ ਜਾਵੇ, ਤੁਹਾਡੇ ਬੱਚਿਆਂ ਨੂੰ ਮਾਰ ਦਿੱਤਾ ਜਾਵੇ, ਤੁਹਾਡੇ ਬਜ਼ੁਰਗਾਂ ਨੂੰ, ਤਾਂ ਤੁਸੀਂ ਕੀ ਕਰੋਗੇ? ਤੁਸੀਂ ਕੀ ਕਰੋਗੇ? ਤੁਸੀਂ ਉਹਨੂੰ ਆਜ਼ਾਦੀ ਦਾ ਦਿਨ ਕਹਿ ਕੇ ਮਨਾਓਗੇ? ਬਿਲਕੁਲ ਗਲਤ ਜੀ। ਉਹਨੂੰ ਤੁਸੀਂ ਕਾਲਾ ਦਿਨ ਕਹਿ ਕੇ ਮਨਾਓਗੇ। ਇਸ ਕਰਕੇ ਪੰਜਾਬ ਦੀ ਧਰਤੀ, ਪੰਜਾਬ ਦੇ ਵਾਸੀ, ਉਹ ਸਿੱਖ ਕੌਮ, ਸਿੱਖ ਪੰਥ, ਸਿੱਖ ਧਰਮ, ਪੰਜਾਬੀਅਤ ਜਿਹੜੀ ਕਿ ਪੰਜਾਬ ਆ, ਉਹ ਕਾਲਾ ਦਿਨ ਕਹਿ ਕੇ ਮਨਾਉਂਦੇ ਆ। ਹੁਣ ਗੱਲ ਕਰਦੇ ਆ ਮੇਰੇ ਦਾਦਾ ਜੀ ਨਾਲ ਕੀ ਉਹ ਗੱਲਾਂ ਹੋਈਆਂ ਸੀ, ਉਹ ਕੀ ਕਹਾਣੀਆਂ ਸੀ, ਜਦੋਂ ਕਿ ਉਹ ਕਹਾਣੀ ਮੇਰੇ ਦਾਦਾ ਜੀ ਤੱਕ ਕਿਵੇਂ ਮਤਲਬ ਕਿ ਜੁੜਦੀ ਆ, ਕਿਉਂਕਿ ਉਸ ਸਮੇਂ ਮੇਰੇ ਦਾਦਾ ਜੀ ਦੀ ਜਿਹੜੀ ਉਮਰ ਸੀ ਲਮਸਮ ਜਿਹੜੀ ਦੱਸੀ ਜਾਂਦੀ ਮੇਰੇ ਪਿਤਾ ਜੀ ਵੱਲੋਂ ਜਿਹੜੀ 15 ਤੋਂ 16 17 ਸਾਲ ਦੇ ਵਿੱਚ ਸੀ, ਠੀਕ ਹੈ ਜੀ। ਕਿਉਂਕਿ ਉਦੋਂ ਕੋਈ ਇਹ ਆਪਣੀ ਸਰਟੀਫਿਕੇਟ ਨਹੀਂ ਬਣਦੇ ਹੁੰਦੇ ਸੀ, ਜਨਮ ਡੇਟ ਵਾਲੇ ਜਿਹੜੇ ਸਰਟੀਫਿਕੇਟ ਬਣਦੇ ਆ ਜੀ, ਉਹ ਉਸ ਟਾਈਮ ਨਹੀਂ ਹੁੰਦੇ ਸੀ ਉਹੋ ਜਿਹੇ ਸਿਸਟਮ ਜਿਹਾ। ਤੇ ਇਸ ਕਰਕੇ ਮਤਲਬ ਕਿ ਅੰਦਾਜ਼ਾ 15 ਤੋਂ 17 ਸਾਲ ਦੇ ਵਿੱਚ ਉਹਨਾਂ ਦੀ ਏਜ ਸੀ, ਜਿਹੜੀ ਉਮਰ ਸੀ ਦੱਸੀ ਜਾਂਦੀ ਆ ਵੀ ਉਸ ਸਮੇਂ ਮੈਨੂੰ ਉਹਨਾਂ ਨੂੰ ਕਾਫੀ ਹੋਸ਼ ਸੀ, ਸੰਭਾਲ ਸੀ, ਜਿਹੜਾ ਕਿ ਆਪਾਂ ਅੱਜ ਦੇ ਸਮੇਂ 'ਚ ਮੰਨ ਲਈਏ 10 ਸਾਲ ਦੇ ਬੱਚੇ ਨੂੰ ਤਾਂ ਉਹਨੂੰ ਸਮਝ ਹੁੰਦੀ ਆ ਜੀ, ਕਿਉਂਕਿ ਇੰਨੀ ਪੜ੍ਹਾਈ ਲਿਖਾਈ ਆ। ਤੇ ਮੇਰੇ ਦਾਦਾ ਜੀ ਉਸ ਸਮੇਂ ਦੀ ਜਿਹੜੀ ਕਿ ਚਾਰ ਭਾਸ਼ਾਵਾਂ ਪੜ੍ਹੇ ਹੋਏ ਸੀ, ਜਿਹੜੇ ਕਿ ਪੰਜਾਬੀ, ਉਰਦੂ ਤੇ ਉਸ ਤੋਂ ਬਾਅਦ ਅੰਗਰੇਜ਼ੀ ਤੇ ਉਸ ਤੋਂ ਬਾਅਦ ਜਿਹੜੀ ਹਿੰਦੀ, ਸੰਸਕ੍ਰਿਤ ਜਿਹਨੂੰ ਕਹਿੰਦੇ, ਚਾਰ ਭਾਸ਼ਾਵਾਂ ਦੇ ਉਹ ਗਿਆਨੀ ਸਨ। ਤੇ ਉਸ ਤੋਂ ਬਾਅਦ ਜਿਹੜੇ ਕਿ ਉਹ ਵੈਦ ਸਨ, ਜਿਹੜੇ ਕਿ ਸਾਡਾ ਖਾਨਦਾਨ ਹੈ ਵੈਦ ਦਾ ਖਾਨਦਾਨ ਆ। ਮੈਂ ਤੁਹਾਨੂੰ ਗੱਲ ਦੱਸ ਰਿਹਾ, ਅੱਜ ਪਹਿਲੀ ਲਈ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਿਹਾ ਵਾਂ, ਅਸੀਂ ਖਾਨਦਾਨੀ ਵੈਦ ਆ, ਠੀਕ ਆ ਜੀ। ਹੁਣ ਗੱਲ ਕਰਦੇ ਨੇ ਮੇਰੇ ਪਿਤਾ ਜੀ ਨੂੰ ਉਹ ਗੱਲਾਂ ਦੱਸੀਆਂ ਗਈਆਂ ਜੋ ਵੀ ਉਹ ਚੀਜ਼ਾਂ ਮਤਲਬ ਕਿ ਸੁਣਨ ਤੋਂ ਬਾਅਦ ਬੰਦਾ ਸੁੰਨ ਹੋ ਜਾਂਦਾ ਵਾ, ਰੂਹ ਕੰਡੇ ਖੜੇ ਹੁੰਦੇ ਆ। ਹੁਣ ਉਹ ਰੂਹ ਕੰਡੇ ਕਿਵੇਂ ਖੜੇ ਹੁੰਦੇ ਆ, ਦੇਖੋ ਮੇਰੇ ਪਿਤਾ ਜੀ ਨੂੰ ਦੱਸਿਆ ਮੇਰੇ ਦਾਦਾ ਜੀ ਨੇ, ਜੋ ਕਿ ਮੈਂ ਉਦੋਂ ਬਹੁਤ ਛੋਟਾ ਜਿਹਾ ਸੀ ਤੇ ਹੁਣ ਮੇਰੀ ਛੋਟੀ ਉਮਰ ਦੇ ਵਿੱਚ ਮੇਰੇ ਦਾਦਾ ਜੀ ਜਿਹੜਾ ਕਿ ਸਵਰਗਵਾਸ ਹੋ ਗਏ, ਸੱਚਖੰਡ ਵਾਸੀ ਹੋ ਗਏ ਸੀ। ਤੇ ਇਸ ਕਰਕੇ ਮਤਲਬ ਕਿ ਉਹ ਵੈਦ ਸਨ, ਉਹ ਲੋਕਾਂ ਦਾ ਭਲਾ ਕਰਦੇ ਸੀ ਤੇ ਮਤਲਬ ਕਿ ਕਦੇ ਵੀ ਉਹਨਾਂ ਨੇ ਮਤਲਬ ਕਿ ਇਹੋ ਜਿਹਾ ਕੰਮ ਨਹੀਂ ਕੀਤਾ ਵੀ ਕਿਸੇ ਨੂੰ ਗਲਤ ਦਵਾਈ ਦੇਣੀ। ਉਹ ਪੈਸੇ ਵੀ ਘੱਟ ਲੈਂਦੇ ਸੀ ਦਵਾਈ, ਜੇ ਕੋਈ ਗਰੀਬ ਆਉਂਦਾ ਸੀ ਉਹਨੂੰ ਦਵਾਈ ਵੀ ਫ੍ਰੀ ਦੇ ਵਿੱਚ ਦੇ ਦਿੰਦੇ ਸੀ, ਇਹ ਉਹਨਾਂ ਦਾ ਅਸੂਲ ਸੀ। ਜੇ ਕੋਈ ਅਮੀਰ ਬੰਦਾ ਆਉਂਦਾ ਸੀ ਉਹਦੇ ਕੋਲ ਸਹੀ ਪੈਸੇ ਲੈਂਦੇ ਸੀ, ਉਹਨਾਂ ਕੋਲ ਇਹ ਨਹੀਂ ਨਜਾਇਜ਼ ਪੈਸੇ ਲੈਣੇ, ਹੱਕ ਦੀ ਕਮਾਈ ਦੇ ਪੈਸੇ ਲੈਂਦੇ ਸੀ ਔਰ ਲੈਂਦੇ ਜਾਇਜ਼ ਸੀ। ਜੇ ਕੋਈ ਗਰੀਬ ਬੰਦਾ ਆ ਗਿਆ ਉਹਨੂੰ ਚਾਹ ਵੀ ਪਿਆ ਕੇ ਘੱਲਦੇ ਸੀ, ਲੰਗਰ ਪ੍ਰਸ਼ਾਦਾ ਵੀ, ਤੇ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਕਿ ਫ੍ਰੀ ਵੀ ਦਵਾਈ ਦੇ ਦਿੰਦੇ ਸੀ, ਕੋਈ ਗੱਲ ਨਹੀਂ, ਕੋਈ ਮਿੰਨਤ ਨਹੀਂ ਲੈਂਦੇ ਸੀ ਉਹਨਾਂ ਕੋਲ ਵੀ ਜਾਓ ਬਾਈ ਕੋਈ ਨਹੀਂ, ਸੇਵਾ ਹੀ ਹੈ। ਪਰ ਸੱਚਾਈ ਹੁਣ ਇੱਥੇ ਆਉਂਦੀ ਹੈ ਜੀ, ਜਿਹੜੀ ਕਿ ਮੇਰੇ ਦਾਦਾ ਜੀ ਨਾਲ ਬੀਤੀ, ਜਿਹੜੀ ਮੇਰੇ ਪੜਦਾਦਾ ਜੀ ਉਸ ਸਮੇਂ ਵੀ ਕਾਫੀ ਸੰਭਾਲ ਦੇ ਵਿੱਚ ਹੀ ਸੀ, ਕਿਉਂਕਿ ਉਹਨਾਂ ਨੇ ਦੱਸਿਆ, ਉਹਨਾਂ ਨੇ ਜੋ ਅੱਖਾਂ ਨਾਲ ਦੇਖਿਆ, ਕਿਉਂਕਿ ਉਹਨਾਂ ਦੀ ਉੱਥੇ ਕਾਫੀ ਸਾਰਾ ਸਾਡੇ ਮਤਲਬ ਕਿ ਪਿਛੋਕੜ ਸਾਡੇ ਵੱਡ ਵਡੇਰਿਆਂ ਕੋਲ ਉੱਥੇ ਜ਼ਮੀਨ ਸੀ, ਜਿਹੜੇ ਕਿ ਲਾਹੌਰ ਲਾਹੌਰ, ਜਿਹੜਾ ਕਿ ਇਸ ਟਾਈਮ ਮੌਜੂਦਾ ਪਾਕਿਸਤਾਨ ਦੇ ਵਿੱਚ ਹੈ, ਲਹਿੰਦੇ ਪੰਜਾਬ ਜਿਹਨੂੰ ਕਿਹਾ ਜਾਂਦਾ ਵਾ, ਅੱਜ ਦੀ ਭਾਸ਼ਾ ਵਿੱਚ ਲਹਿੰਦਾ ਪੰਜਾਬ ਕਿਹਾ ਗਿਆ, ਇੱਧਰ ਵਾਲੇ ਨੂੰ ਚੜ੍ਹਦਾ ਪੰਜਾਬ ਕਿਹਾ ਗਿਆ ਵਾ। ਤੇ ਹੁਣ ਉਹਦੇ ਨਾਲ ਸਾਡਾ ਕਨੈਕਸ਼ਨ ਕਿਵੇਂ ਜੁੜਿਆ ਵਾ? ਉਹ ਕਨੈਕਸ਼ਨ ਤਾਂ ਜੁੜਿਆ ਵਾ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ। ਫੇਰ ਆ ਜਾਂਦੀ ਹੈ ਜੀ ਉਸ ਤੋਂ ਬਾਅਦ ਜਦੋਂ ਉੱਥੇ ਉਹਨਾਂ ਦੀ ਆਪਣੀਆਂ ਥਾਵਾਂ, ਆਪਣੇ ਘਰ ਸੀ, ਹੁਣ ਆਪਣੇ ਘਰ ਸੀ, ਉੱਥੇ ਉਹਨਾਂ ਦੀ ਆਪਦੀਆਂ ਜ਼ਮੀਨਾਂ ਜਾਇਦਾਦਾਂ ਸੀ, ਸਾਰਾ ਕੁਝ ਸੀ ਜੀ, ਠੀਕ ਆ ਜੀ। ਉਸ ਤੋਂ ਬਾਅਦ ਜਦੋਂ ਕਿ 1947 ਦੇ ਜਦੋਂ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਵੰਡ ਕੀਤੀ ਹੈ ਜੀ, ਜਿਨ੍ਹਾਂ ਨੇ ਕੀਤੀ ਵੰਡ, ਹੁਣ ਉਹਨਾਂ ਦੇ ਨਾਮ ਵੀ ਮੈਂ ਤਾਂ ਮੂੰਹੋਂ ਨਹੀਂ ਲੈਣਾ ਚਾਹੁੰਦਾ ਜੀ, ਮੈਨੂੰ ਤਾਂ ਇੰਨੀ ਕੋਈ ਨਫ਼ਰਤ ਹੀ ਹੋਈ ਪਈ ਆ ਵੀ ਉਹਨਾਂ ਦੇ ਮੈਂ ਨਾਮ ਕੀ ਮੂੰਹੋਂ ਲਵਾਂ ਜੀ, ਹਨਾ। ਤੁਸੀਂ ਸਭ ਜਾਣਦੇ ਹੋ, ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਜੀ, ਉਹ ਸਾਰਾ ਕੁਝ ਤੁਹਾਨੂੰ ਇਤਿਹਾਸ ਦਾ ਪਤਾ, ਮੈਂ ਉੱਧਰ ਨਹੀਂ ਜਾਊਂਗਾ। ਮੈਂ ਜਿਹੜੀ ਮੇਰੇ ਦਾਦਾ ਜੀ ਦੀ ਕਹਾਣੀ ਉੱਥੋਂ ਤੱਕ ਹੀ ਰਹੂੰਗਾ ਜੀ। ਹੁਣ ਮੇਰੇ ਦਾਦਾ ਜੀ ਦੱਸਦੇ ਆ ਮੇਰੇ ਪਿਤਾ ਜੀ ਨੂੰ ਵੀ ਉਸ ਤੋਂ ਬਾਅਦ ਜਦੋਂ ਉੱਥੇ ਉਜਾੜਾ ਪਾਇਆ ਗਿਆ ਵਾ, ਉੱਥੇ ਇੰਨੀ ਕੁ ਜ਼ਿਆਦਾ ਵੱਢਾ ਟੁੱਕੀ ਹੋਈ ਆ। ਸਭ ਤੋਂ ਪਹਿਲੇ ਜਿਹੜੀ ਵੱਢਾ ਟੁੱਕੀ, ਜਿਹੜੀ ਕਤਲੇਆਮ ਗੈਰਤ ਮੱਚੀ ਆ, ਜਿਹੜੀ ਕਿ ਮਤਲਬ ਆਪਾਂ ਕਹਿ ਸਕਦੇ ਮਤਲਬ ਕਿ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ, ਉਹਨਾਂ ਦੀ ਇੱਜ਼ਤਾਂ ਨੂੰ ਹੱਥ ਪਾਇਆ ਗਿਆ, ਰੋਲਿਆ ਗਿਆ ਧੀਆਂ ਪੁੱਤਾਂ ਦੀ ਇੱਜ਼ਤਾਂ ਨੂੰ, ਮਤਲਬ ਕਿੰਨਾ ਜ਼ਿਆਦਾ ਖੂਹਾਂ ਦੇ ਵਿੱਚ ਛਲਾਂਗ ਮਾਰੀ ਆ, ਇੱਥੋਂ ਤੱਕ ਕਈ ਮਤਲਬ ਕਿ ਆਪਣੇ ਆਪ ਨੂੰ ਜ਼ਹਿਰ ਖਾ ਕੇ ਵੀ ਮਰਦੀਆਂ ਰਹੀਆਂ ਵਾ। ਇੰਨੀ ਜ਼ਿਆਦਾ ਮਤਲਬ ਦਰਦਨਾਕ ਉਹ ਕਹਾਣੀ ਆ ਧੀਆਂ ਭੈਣਾਂ ਦੀ। ਮੈਂ ਜ਼ੁਬਾਨ ਤੋਂ ਕਹਿੰਦੇ ਵੀ ਨਾ ਮੇਰੇ ਮਤਲਬ ਕਿ ਮਨ ਨਹੀਂ ਕਰਿਆ ਵੀ ਇਹ ਗੱਲ ਦੱਸਾਂ, ਪਰ ਮੈਂ ਦੱਸ ਰਿਹਾ ਸੱਚਾਈ ਆ। ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ ਜੀ, ਜਿਹੜੇ ਪਰਿਵਾਰ ਦੇ ਛੋਟੇ ਛੋਟੇ ਬੱਚੇ ਸੀ ਉਹਨਾਂ ਨੂੰ ਮਾਰਿਆ ਗਿਆ ਜੀ, ਠੀਕ ਹੈ ਜੀ। ਉਹਨਾਂ ਨੂੰ ਮਾਰਿਆ ਕਿਉਂਕਿ ਉਹ ਮਤਲਬ ਕਿ ਉਹਨਾਂ ਨੂੰ ਛੱਡਦੇ ਨਹੀਂ ਸੀ ਜੀ, ਕਿਉਂਕਿ ਚੜ੍ਹ ਕੇ ਆਉਂਦੇ ਸੀ 1000 ਬੰਦਾ, 2000 ਬੰਦਾ ਆਉਂਦਾ ਸੀ ਚੜ੍ਹ ਕੇ, ਤਾਂ ਉਹ ਫਿਰ ਛੋਟੇ ਜਿਹੇ ਪਰਿਵਾਰ ਨੂੰ ਚਾਰ ਪੰਜ ਜਿਹੜੇ ਸੱਤ ਫੈਮਿਲੀ ਵਾਲੇ ਮੈਂਬਰ ਹੁੰਦੇ ਆਪਣੇ ਨੋਰਮਲ ਜਿਹੜੇ ਪੰਜ ਸੱਤ ਜਿਹੜੇ 8-10 ਮੈਂਬਰ ਆ, ਉਹਨਾਂ ਤੇ 1000 ਬੰਦਾ ਜੇ ਚੜ੍ਹ ਜਾਊਗਾ, 2000 ਬੰਦਾ ਚੜ੍ਹ ਜਾਊਗਾ, ਤੁਸੀਂ ਸੋਚੋ ਪਰਿਵਾਰ ਕਿਵੇਂ ਆਪਣੀ ਰੱਖਿਆ ਕਰ ਲੂਗਾ? ਨਹੀਂ ਰੱਖਿਆ ਕਰ ਸਕਦਾ, ਕਿਉਂਕਿ ਇੱਕ ਆਮ ਪਰਿਵਾਰ ਹੁੰਦਾ ਵਾ ਤੇ ਉਹ ਉਹਨਾਂ ਕੋਲ ਕਿਹੜੇ ਕੋਈ ਇੱਥੇ ਕੋਈ ਹਥਿਆਰ ਰੱਖੇ ਹੁੰਦੇ ਆ, ਕੋਈ ਬੰਬ ਗੋਲੇ ਰੱਖੇ ਹੁੰਦੇ ਜਿਹੜੇ ਵੀ ਉਹ ਮਤਲਬ ਕਹਿਣਗੇ ਕਿ ਹਾਂ ਭਾਈ ਅਸੀਂ ਉਡਾ ਦਾਂਗੇ, ਉਹ ਕਰ ਦਾਂਗੇ, ਪਰ ਉਹ ਹਥਿਆਰ ਦੇ ਨਾਲ ਆਉਂਦੇ ਸੀ ਤੇ ਮਤਲਬ ਕਿ ਉਹਨਾਂ ਨੂੰ ਖਤਮ ਕਰਕੇ ਚਲੇ ਜਾਂਦੇ ਸੀ। ਉਸ ਤੋਂ ਬਾਅਦ ਫਿਰ ਉਹ ਦੱਸਦੇ ਵੀ ਸਾਡੇ ਘਰਾਂ ਵਿੱਚੋਂ ਸੋਨਾ ਚੱਕਿਆ ਜਾਂਦਾ, ਸੋਨਾ ਕੱਢਿਆ ਜਾਂਦਾ ਵਾ, ਸਾਨੂੰ ਮਤਲਬ ਕਿ ਇੰਨੀ ਜ਼ਿਆਦਾ ਧੱਕਾ ਮੁੱਕੀ ਕੀਤੀ ਜਾਂਦੀ, ਇੰਨਾ ਕੁ ਜ਼ਿਆਦਾ ਮਤਲਬ ਕਿ ਸਾਨੂੰ ਉਹਨਾਂ ਮਾਰ ਕੁੱਟ ਹੁੰਦੀ ਆ ਵੀ ਸਾਨੂੰ ਉੱਥੋਂ ਮਤਲਬ ਕਿ ਲੈ ਕੇ ਮੇਰੇ ਦਾਦਾ ਜੀ ਨੂੰ ਮੇਰੇ ਪੜਦਾਦਾ ਜੀ ਲੈ ਕੇ ਉੱਥੋਂ ਜਦੋਂ ਨਿਕਲਦੇ ਆ, ਕਿਉਂਕਿ ਉੱਥੇ ਕੀ ਹੈ, ਆਪਾਂ ਜਿਹਨੂੰ ਸਿੰਪਲ ਸਿੱਧੀ ਭਾਸ਼ਾ 'ਚ ਗੱਲ ਕਰ ਲਈਏ, ਗਠਲੀ ਕਹਿੰਦੇ, ਗੱਠ ਬਣਾ ਲਓ ਜੀ ਕੱਪੜਿਆਂ ਦੀ ਜਾਂ ਕੋਈ ਭਾਂਡੇ ਟੀਂਡੇ ਚੱਕ ਕੇ, ਬੋਰੀ ਬਿਸਤਰਾ ਸਿਰ ਤੇ ਚੱਕ ਕੇ ਪਿੰਡਾ ਬਣਾ ਕੇ ਤੇ ਉਹਨੂੰ ਤੁਰ ਪਓ। ਤੇ ਬਸ ਉਹਦਾ ਹੀ ਹਿਸਾਬ ਹੋਇਆ ਸੀ ਜੀ, ਕੋਈ ਚੀਜ਼ ਨਹੀਂ ਦਿੱਤੀ, ਕਿਸੇ ਹੱਥ ਕੋਈ ਚੀਜ਼ ਆ ਗਈ ਬਸ ਉਹ ਚੱਕ ਕੇ ਤੁਰ ਪੈਂਦਾ ਸੀ। ਇੱਥੋਂ ਤੱਕ ਕਈਆਂ ਨੇ ਬੱਚੇ ਤੱਕ ਵੀ ਛੱਡੇ ਸੀ ਜੀ, ਠੀਕ ਹੈ ਜੀ, ਬੱਚੇ ਤੱਕ ਵੀ ਛੱਡੇ ਸੀ। ਕਈਆਂ ਨੇ ਕਿਹਾ ਸੀ ਚਾਰ ਬੱਚੇ ਤੇ ਉਹਦੇ ਵਿੱਚ ਇੱਕ ਦੋ ਛੱਡਤਾ ਤੇ ਬਾਕੀ ਇੱਕ ਦੋ ਨਾਲ ਲਿਆਏ ਆ। ਇੱਥੋਂ ਤੱਕ ਵੀ ਉਹ ਗੱਲਾਂ ਦੱਸਦੇ ਆ ਮੇਰੇ ਜੋ ਮੇਰੇ ਦਾਦਾ ਜੀ ਆ ਔਰ ਮੇਰੇ ਪੜਦਾਦਾ ਜੀ ਨੇ, ਮਤਲਬ ਕਿ ਅੱਗੋਂ, ਕਿਉਂਕਿ ਉਹ ਤਾਂ ਪੂਰੀ ਸੰਭਾਲ ਦੇ ਵਿੱਚ ਸੀ, ਕਿਉਂਕਿ ਉਹਨਾਂ ਦੇ ਤਾਂ ਬੱਚੇ ਸੀ ਔਰ ਮੇਰੇ ਦਾਦਾ ਜੀ ਉਦੋਂ ਸੀ 15 ਤੋਂ 17 ਸਾਲ ਦੇ ਵਿੱਚ ਸੀ ਤੇ ਉਹਨਾਂ ਨੂੰ ਵੀ ਸੰਭਾਲ ਕਾਫੀ ਸੀ, ਕਿਉਂਕਿ 15-17 ਸਾਲ ਦਾ ਬੱਚਾ ਵਧੀਆ ਜਵਾਨ ਹੋਣ ਲੱਗ ਜਾਂਦੇ ਜੀ, ਤੁਹਾਨੂੰ ਪਤਾ ਹੀ ਹੈ ਜੀ, 16-17 ਸਾਲ ਦਾ ਬੱਚਾ ਵਧੀਆ ਜਵਾਨ ਹੋਣ ਲੱਗ ਜਾਂਦੇ ਜੀ ਨਾ। ਤੇ ਖੁਰਾਕਾਂ ਵੀ ਉਸ ਟਾਈਮ ਦੀਆਂ ਤਕੜੀਆਂ ਖੁਰਾਕਾਂ ਸੀ, ਨਾਲੇ ਵੈਦ ਖਾਨਦਾਨ ਦੇ ਵਿੱਚੋਂ ਸੀ, ਤੇ ਤੁਹਾਨੂੰ ਪਤਾ ਹੀ ਵੀ ਜੁੱਸਾ ਤਕੜਾ ਹੀ ਹੁੰਦਾ ਮਤਲਬ ਖਾਣ ਪੀਣ ਦੇ ਵਿੱਚ, ਲੈਣਾ ਦੇਣਾ ਵਿੱਚ, ਕਿਉਂਕਿ ਉਸ ਟਾਈਮ ਖੁਰਾਕਾਂ ਵੀ ਓਰੀਜਨਲ ਸੀ। ਉਹ ਸਾਰੀਆਂ ਚੀਜ਼ਾਂ ਮਤਲਬ ਕਿ ਉਹਨਾਂ ਦੇ ਹੱਡ ਬੀਤੀਆਂ ਉਹਨਾਂ ਦੇ ਪਿੰਡੇ ਤੇ ਹੰਢਾਈਆਂ ਗਈਆਂ। ਫਿਰ ਉਹ ਦੱਸਦੇ ਆ ਜਦੋਂ ਮਤਲਬ ਉੱਥੋਂ ਨਿਕਲਦੇ ਆ ਉਹ ਫੌਜੀ ਜਿਹੜੇ ਰਿਫਿਊਜੀ ਕੈਂਪ, ਜਿਨ੍ਹਾਂ ਕੈਂਪਾਂ ਉੱਤੇ ਕਈ ਫਿਲਮਾਂ ਬਣੀਆਂ ਛੋਟੀਆਂ ਛੋਟੀਆਂ, ਪਰ ਉਹ ਕਹਾਣੀ ਸਹੀ ਤਰੀਕੇ ਨਾਲ ਉਹ ਵੀ ਨਹੀਂ ਦੱਸ ਪਾਉਂਦੇ, ਕਿਉਂਕਿ ਉਹੀ ਗੱਲ ਹੈ ਵੀ ਹਰ ਕੋਈ ਪੈਸੇ ਕਮਾਉਣ ਪਿੱਛੇ ਹੀ ਲੱਗਿਆ ਵਾ ਕਿ ਹਾਂ ਵੀ ਸਾਨੂੰ ਇੱਧਰੋਂ ਕੁਛ ਬਣ ਜਾਏ, ਇੱਧਰੋਂ, ਹਨਾ, ਵੀ ਉਹ ਫਿਰ ਕਹਾਣੀ ਨਾਲ ਛੇੜਛਾੜ ਕਰ ਦਿੰਦੇ ਹੁੰਦੇ ਆ, ਕਿਉਂਕਿ ਫਿਲਮ ਫਿਰ ਫਿਲਮ ਤਾਂ ਹੀ ਬਣਦੀ ਹੈ ਜੀ, ਕਿਉਂਕਿ ਫਿਲਮ ਤੋਂ ਫਿਲਮ ਤਰੀਕੇ ਨਾਲ ਬਣਾਇਆ ਜਾਂਦਾ ਵਾ, ਉਹਦੇ 'ਚ ਬਦਲਾਵ ਕੀਤੇ ਜਾਂਦੇ, ਕਾਫੀ ਚੀਜ਼ਾਂ ਬਦਲੀਆਂ ਜਾਂਦੀਆਂ ਵਾ, ਪਰ ਹਕੀਕਤ ਕੀ ਹੁੰਦੀ ਹੈ ਉਹ ਬਹੁਤ ਘੱਟ ਰੀਅਲ ਹੀ ਹੁੰਦੀ ਹੈ ਜਿਹੜੀ ਕਿ ਦੱਸ ਪਾਉਂਦੇ ਆ ਕੋਈ ਜਾਂ ਦਿਖਾ ਪਾਉਂਦਾ ਵਾ। ਜਿਵੇਂ ਆਪਾਂ ਤੁਹਾਨੂੰ ਦੱਸ ਰਹੀ ਹਕੀਕਤ ਗੱਲਾਂ ਵਾ ਜਿਹੜੀਆਂ ਕਿ ਰੂਹ ਕੰਡੇ ਖੜੇ ਕਰਨ ਵਾਲੀਆਂ। ਉਸ ਤੋਂ ਬਾਅਦ ਉਹ ਦੱਸਦੇ ਰਿਫਿਊਜੀ ਕੈਂਪਾਂ ਵਿੱਚ ਉਹਨਾਂ ਨੂੰ ਲਿਜਾਇਆ ਜਾਂਦਾ ਵਾ। ਉੱਥੇ ਵੀ ਦੇਖੋ ਜੀ, ਜਿਹੜੇ ਹੁਣ ਲੱਗਾ ਵਾ, ਜਿਹੜੇ ਰਿਫਿਊਜੀ ਕੈਂਪਾਂ ਵਿੱਚ ਵੀ ਉਹਨਾਂ ਨੂੰ ਇੰਨੀ ਜ਼ਿਆਦਾ ਉਹ ਆਪਾਂ ਕਹਿੰਦੇ ਨੇ ਸਹੂਲਤਾਂ ਜਾਂ ਇੰਨੀਆਂ ਜ਼ਿਆਦਾ ਉਹ ਆਪਾਂ ਕਹਿ ਦਈਏ ਵੀ ਉਹਨਾਂ ਦਾ ਟਰੀਟਮੈਂਟ ਹੋਏ, ਉਹਨਾਂ ਦੇ ਇਲਾਜ ਹੋਏ, ਕੁਛ ਨਹੀਂ ਇੱਦਾਂ ਦੀ ਕੋਈ ਗੱਲਾਂ ਬਾਤਾਂ ਨਹੀਂ, ਸਿਰਫ ਮਾੜਾ ਮੋਟਾ ਹੀ ਚੱਲਿਆ, ਜਿਹਨੂੰ ਆਪਾਂ 100 ਦੇ ਵਿੱਚੋਂ ਕਹਿ ਦਈਏ 1-2%, ਸਿਰਫ 97-98% ਸੀ ਜਿਹੜਾ ਕਿ ਲੋਕ ਜ਼ਖਮੀ ਸਨ, ਐਦਾਂ ਸਨ, ਮਤਲਬ ਕਿ ਬੁਰਾ ਹੀ ਹਾਲ ਸੀ ਲੋਕਾਂ ਦਾ। ਔਰ ਲੱਖਾਂ ਹੀ ਲੋਕ ਮਤਲਬ ਕਿ ਇੰਨਾ ਕੁ ਜ਼ਿਆਦਾ ਹੀ ਮਤਲਬ ਕਿ ਇੱਕ ਦੂਜੇ ਉੱਤੇ ਇੱਥੋਂ ਤੱਕ ਕਹਿੰਦੇ ਸੀ ਵੀ ਉਹਨਾਂ ਨੇ ਇੱਟਾਂ ਵੀ ਚਲਾਈਆਂ ਸਨ ਇੱਕ ਦੂਜੇ 'ਚ, ਕਿਉਂਕਿ ਨਫ਼ਰਤ ਹੀ ਹੋ ਗਈ ਉਹਨਾਂ ਵਿੱਚ, ਨਫ਼ਰਤ ਇੰਨੀ ਕੁ ਜ਼ਿਆਦਾ ਉਹਨਾਂ 'ਚ ਫੈਲਾ ਦਿੱਤੀ ਗਈ ਸੀ। ਮੇਰੇ ਦਾਦਾ ਜੀ ਦੱਸਦੇ ਨੇ ਮੇਰੇ ਪਿਤਾ ਜੀ ਨੂੰ ਕਿ ਵੀ ਉਹ ਮਤਲਬ ਕਿੰਨੀ ਕੁ ਜ਼ਿਆਦਾ ਸੀ, ਇੱਕ ਦੂਜੇ ਤੋਂ ਤਾਂ ਥੁੱਕ ਵੀ ਦਿੱਤੇ ਉਹਨਾਂ ਨੇ, ਥੁੱਕ ਵੀ ਸੁੱਟਿਆ ਜੀ। ਹੁਣ ਤੁਸੀਂ ਸੋਚ ਕੇ ਦੇਖੋ, ਥੁੱਕ ਸੁੱਟਿਆ, ਇੱਟਾਂ ਮਾਰੀਆਂ, ਰੋੜੇ ਮਾਰੇ, ਮਤਲਬ ਕਿੰਨੇ ਸੋਚ ਕੇ ਦੇਖੋ ਕਿੰਨਾ ਜ਼ਹਿਰ ਭਰ ਦਿੱਤਾ ਹੋਊਗਾ ਉਹਨਾਂ ਦੇ ਮਨਾਂ ਵਿੱਚ, ਉਹਨਾਂ ਦੇ ਦਿਲਾਂ ਵਿੱਚ। ਉਸ ਤੋਂ ਬਾਅਦ ਕਿਉਂਕਿ ਉਹ ਉੱਥੇ ਦੀ ਜੰਮਪਲ ਸੀ, ਔਰ ਮੇਰੇ ਦਾਦਾ ਜੀ ਇੱਕ ਗੱਲ ਦੱਸਦੇ ਹੁੰਦੇ ਸੀ ਵੀ ਉੱਥੇ ਦੇ ਜਿਹੜਾ ਲਾਹੌਰ ਦਾ ਜਿਹੜਾ ਉਹਨਾਂ ਨੇ ਸ਼ਾਹੀ ਠਾਠ ਬਾਠ ਦੇਖਿਆ ਸੀ ਨਾ, ਜਿਹੜਾ ਕਿ ਉਹ ਕਹਿੰਦੇ ਲਾਹੌਰ ਵਰਗਾ ਕੋਈ ਸ਼ਹਿਰ ਹੀ ਨਹੀਂ ਹੈਗਾ ਦੁਨੀਆ ਵਿੱਚ, ਕਿਉਂਕਿ ਉਹ ਕਹਿੰਦੇ ਲਾਹੌਰ ਵਰਗਾ ਸ਼ਹਿਰ ਹੀ ਨਹੀਂ ਹੈਗਾ, ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਇਹ ਗੱਲ ਸੱਚੀ ਆ ਜੀ, ਜਿਹਨੇ ਲਾਹੌਰ ਨਹੀਂ ਦੇਖਿਆ ਜੰਮਿਆ ਹੀ ਨਹੀਂ ਹੈਗਾ ਉਹ ਬੰਦਾ। ਕਿਉਂਕਿ ਮੇਰੇ ਦਾਦਾ ਜੀ, ਮੇਰੇ ਪੜਦਾਦਾ ਜੀ, ਸਾਰਾ ਸਾਡਾ ਮਤਲਬ ਕਿ ਲਾਣਾ ਬਾਣਾ, ਸਾਡਾ ਖਾਨਦਾਨ ਉੱਥੇ ਦੀ ਰਹਿਣ ਨਾਲ, ਪਿਛੋਕੜ ਸਾਡਾ ਉੱਥੇ ਦਾ ਹੀ ਆ। ਆਹ ਮੇਰੇ ਪਿਛੋਕੜ ਦੀ ਕਹਾਣੀ ਹੈ, ਮੇਰੇ ਦਾਦਾ ਜੀ ਦੀ ਕਹਾਣੀ ਜੋ ਮੈਂ ਤੁਹਾਡੇ ਨਾਲ ਬਿਆਨ ਕਰੀ ਜਾਂਦਾ। ਮਤਲਬ ਤੁਸੀਂ ਸੋਚੋ ਵੀ ਇੱਦਾਂ ਹੀ ਗੱਲਾਂ ਚੱਕੀ ਜਾਂਦੇ, ਇੱਦਾਂ ਨਹੀਂ ਚੱਕ ਰਿਹਾ ਜੀ, ਇਹ ਬਿਆਨ ਹੈ। ਮਤਲਬ ਕਿ ਮੈਂ ਸੋਸ਼ਲ ਮੀਡੀਆ ਉੱਤੇ ਆਪਣੀ ਫੈਮਿਲੀ ਨੂੰ ਨਹੀਂ ਲੈ ਕੇ ਆਉਂਦਾ, ਕਿਉਂਕਿ ਮੈਂ ਇਸ ਚੀਜ਼ ਨੂੰ ਸਹੀ ਨਹੀਂ ਮੰਨਦਾ ਹੈਗਾ। ਤੇ ਨਹੀਂ ਤਾਂ ਮੈਂ ਤੁਹਾਨੂੰ ਆਪਣੇ ਪਿਤਾ ਜੀ ਨਾਲ ਮੈਂ ਉਹ ਗੱਲਾਂ ਸਾਹਮਣੇ ਬੈਠ ਕੇ ਮੈਂ ਕਰਵਾਵਾਂ ਤੇ ਤੁਸੀਂ ਆਪ ਕਹੋ ਯਾਰ ਵੀ ਵਾਕਿਆ ਮਤਲਬ ਕਿ ਹੈਗੀ ਗੱਲਬਾਤ। ਪਰ ਮੈਂ ਸੋਚਿਆ ਵੀ ਖੁਦ ਹੀ ਮੈਂ ਦੱਸਾਂ, ਕਿਉਂਕਿ ਉਹ ਕੈਮਰਾ ਫੇਸ ਵੀ ਨਹੀਂ ਕਰਦੇ ਇੰਨਾ, ਤੇ ਨਾ ਹੀ ਉਹਨਾਂ ਨੂੰ ਮਤਲਬ ਇਹ ਚੀਜ਼ਾਂ 'ਚ ਇੰਟਰਸਟ ਹੈਗਾ। ਤਾਂ ਇਸ ਕਰਕੇ ਆਪਾਂ ਖੁਦ ਕਹਾਣੀ ਆਪਣੀ ਪਰਿਵਾਰ ਦੇ ਅੱਗੇ ਲੈ ਕੇ ਆ ਰਹੇ ਹਾਂ। ਤੇ ਉਸ ਤੋਂ ਬਾਅਦ ਫਿਰ ਉਹ ਦੱਸਦੇ ਆ ਮਤਲਬ ਕਿ ਉਹਨਾਂ ਨਾਲ ਮਤਲਬ ਕਿ ਉਹੀ ਗੱਲ ਹੋ ਗਈ, ਮਤਲਬ ਕਿ ਆਪਣੇ ਘਰ ਤੋਂ ਉਹਨਾਂ ਨੂੰ ਉਜਾੜਾ ਪਾ ਦਿੱਤਾ, ਉਹਨਾਂ ਦੇ ਘਰਾਂ ਤੇ ਕਬਜ਼ੇ ਕੀਤੇ ਗਏ, ਉਹਨਾਂ ਦੇ ਮਾਵਾਂ ਭੈਣਾਂ ਧੀਆਂ ਨਾਲ ਬੇਪਤੀਆਂ ਸਾਰਾ ਕੁਝ ਹੋਇਆ ਵਾ। ਚਲੋ ਗੁਰੂ ਪਾਤਸ਼ਾਹ ਸ਼ੁਕਰ ਸੀ ਵੀ ਸਾਡੇ ਵੱਡ ਵਡੇਰਿਆਂ ਵਿੱਚੋਂ ਮਤਲਬ ਕਿ ਉਹ ਮਤਲਬ ਕਿ ਚੀਜ਼ ਨਹੀਂ ਦੇਖਣ ਨੂੰ ਮਿਲੀ ਹੈ ਨਾ, ਵੀ ਉਹਨਾਂ ਨੇ ਬਚਾਅ ਕੀਤਾ, ਜਿੰਨਾ ਹੋ ਸਕੇ ਕੋਸ਼ਿਸ਼ ਕੀਤੀ ਬਚਾਉਣ ਦੀ, ਬਚਾਇਆ ਵੀ ਗਿਆ, ਬਹੁਤ ਹੱਦ ਤੱਕ ਬਚਾਇਆ ਗਿਆ, ਕਿਉਂਕਿ ਸ਼ਸਤਰਧਾਰੀ ਹੁੰਦੇ ਸਨ ਤੇ ਇਸ ਕਰਕੇ ਮਤਲਬ ਕਿ ਹੱਥ 'ਚ ਸ਼ਸਤਰ ਲੈ ਕੇ ਚੱਲਦੇ ਸਨ, ਤੇ ਜਿਹਦੇ ਕਰਕੇ ਰੱਖਿਆ ਫਿਰ ਤੁਹਾਨੂੰ ਪਤਾ ਗੁਰੂ ਪਾਤਸ਼ਾਹ ਜੀ ਆਪ ਜੀ ਕਹਿੰਦੇ ਆ ਵੀ ਜਿਹਨੇ ਮੇਰੇ ਸ਼ਸਤਰ ਰੱਖੇ ਆ ਮਤਲਬ ਕਿ ਰੱਖਿਆ ਹੋ ਗਈ ਹੈ ਨਾ, ਕਿਉਂਕਿ ਸ਼ਸਤਰ ਹੀ ਹਮਾਰੇ ਤੀਰ ਹੈ। ਤੇ ਉਹ ਚੀਜ਼ ਹੈ ਜੀ। ਉਸ ਤੋਂ ਬਾਅਦ ਮਤਲਬ ਉਹ ਨਿਕਲਦੇ ਆ, ਕਿਉਂਕਿ ਹੁਣ ਖਾਨਦਾਨੀ ਵੈਦ ਸੀ, ਹਰ ਚੀਜ਼ ਦਾ ਪਤਾ ਸੀ ਵੀ ਦਵਾ ਦਾ ਲੈਣਾ ਦੇਣਾ ਨਾ, ਵੀ ਉਹ ਉਹਨਾਂ ਨੂੰ ਨੁਸਖੇ ਦਾ ਪਤਾ ਸੀ ਸਾਰੀ ਚੀਜ਼ਾਂ, ਕਿਉਂਕਿ ਆਪ ਦਵਾਈਆਂ ਤਿਆਰ ਕਰਦੇ ਸੀ। ਤੇ ਜਿਹੜਾ ਉਹਨਾਂ ਨੇ ਲੋਕਾਂ ਦੇ ਹਾਲਾਤ ਦੱਸੇ, ਉਹ ਕਹਿੰਦੇ ਭੁੱਖ ਇੰਨੀ ਕੁ ਗਰੀਬੀ ਆ ਗਈ ਨਾ ਹੱਦ ਨਾਲੋਂ ਜ਼ਿਆਦਾ। ਆਪਾਂ ਲਾਹੌਰ ਦੀ ਗੱਲ ਕਰ ਰਹੇ ਸੀ, ਲਾਹੌਰ ਦੇ ਸ਼ਹਿਰ ਦੀ ਜਿਹੜੀ ਠਾਠ ਬਾਠ ਸੀ, ਜਿਹੜੀ ਗੁਜਰਾਂਵਾਲੇ ਦੀ, ਜਿਹੜੀ ਰਾਵਲਪਿੰਡੀ ਦੀ ਸੀ, ਇਹ ਸਾਰੀ ਇੰਨੀ ਕੁ ਜ਼ਿਆਦਾ ਸ਼ਾਹੀ ਠਾਠ ਬਾਠ ਸੀ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿ ਰਾਜ ਭਾਗ ਸੀ, ਉਹ ਸਾਰਾ ਉਹਨਾਂ ਨੇ ਅੱਖੀਂ ਉਹ ਮੇਰੇ ਮਤਲਬ ਕਿ ਸਾਡੇ ਪਿਛੋਕੜ, ਸਾਡੇ ਪਰਿਵਾਰ ਬਜ਼ੁਰਗਾਂ ਨੇ ਦੇਖਿਆ ਵਾ ਜੀ ਉਹ ਚੀਜ਼। ਤੇ ਉਹ ਮੇਰੇ ਦਾਦਾ ਜੀ ਮੇਰੇ ਪਿਤਾ ਜੀ ਨੂੰ ਦੱਸਦੇ ਸੀ ਵੀ ਇੰਨਾ ਸੋਹਣਾ ਲਾਹੌਰ ਸ਼ਹਿਰ ਸੀ, ਇੰਨੀ ਮਤਲਬ ਕਿ ਚੜ੍ਹਦੀ ਕਲਾ ਵਾਲਾ ਸ਼ਹਿਰ ਸੀ, ਜਿੰਨੇ ਸਿਫਤ ਕਰ ਲਓ ਉਨੀ ਘੱਟ ਹੈ। ਅੱਜ ਵੀ ਲੋਕ ਜਾਂਦੇ ਆਪਣੇ ਦੇਖ ਰਹੇ ਨਨਕਾਣਾ ਸਾਹਿਬ ਦਾ ਜਿਹੜਾ ਕੋਰੀਡੋਰ ਖੁੱਲਿਆ ਵਾ, ਉਹ ਜਾਂਦੇ, ਉਸ ਤੋਂ ਬਾਅਦ ਜਾਣ ਲੱਗੇ ਆ, ਬਹੁਤ ਸਾਰੇ ਯੂਟਿਊਬਰ ਵੀ ਗਏ, ਉਹਨਾਂ ਨੇ ਦਿਖਾਇਆ ਵੀ ਉੱਥੇ ਤਾਂ ਕਿੰਨਾ ਦੇਖੋ ਕੰਧਾਂ ਵਿੱਚ ਹੀਰੇ ਤੱਕ ਜੜੇ ਹੁੰਦੇ ਸੀ। ਕਿੰਨੀ ਸੋਹਣੀ ਗੱਲ ਆ, ਸੋਚ ਕੇ ਦੇਖੋ ਫਿਰ ਵੀ ਉਹ ਜਿਨ੍ਹਾਂ ਨੇ ਅੱਖੀਂ ਦੇਖਿਆ ਤੇ ਉਹ ਫਿਰ ਕਹਾਣੀ ਕਿਉਂ ਨਹੀਂ ਮਤਲਬ ਕਿ ਪਹੁੰਚੂਗੀ ਅੱਗੇ ਜੀ, ਉਹ ਤੇ ਪਹੁੰਚੂਗੀ ਨਾ ਜੀ, ਕਿਉਂਕਿ ਜੰਮਪਲ ਉੱਧਰ ਦਾ ਸਾਰਾ ਰਹਿਣਾ ਸਹਿਣਾ ਉੱਧਰ ਦੇ ਖੇਡੇ ਮੱਲੇ ਵੱਡੇ ਹੋਏ ਹਨ, ਤੇ ਜਵਾਨੀ ਵੀ ਉਹਨਾਂ ਨੇ ਉੱਧਰ ਹੀ ਬਿਤਾਈ ਉਹਨਾਂ ਨੇ ਇੱਕ ਹਿਸਾਬ ਦੀ, ਕਿਉਂਕਿ ਜਵਾਨੀ ਉੱਧਰੋਂ ਸ਼ੁਰੂ ਹੋਈ ਤੇ ਬਿਤਾਈ ਇੱਕ ਬਰਾਬਰ ਹੋ ਗਈ। ਯਾਰ ਮਿੱਤਰ ਸੱਜਣ ਮਿੱਤਰ ਸਾਰੇ ਇੱਕ ਪਰਿਵਾਰਾਂ ਵਾਂਗੂ ਰਹਿੰਦੇ ਸੀ, ਬੋਲੀ ਇੱਕ ਸੀ ਸਾਡੀ, ਮਿੱਠੀ ਬੋਲੀ ਸੀ ਸਾਡੀ, ਪੰਜਾਬੀ ਮਾਂ ਬੋਲੀ ਸੀ ਸਾਡੀ, ਮਾਝਾ ਤੇ ਲਾਹੌਰੀ ਬੋਲੀ ਮਿਕਸ ਜਿਹਨੂੰ ਕਹਿ ਦਿੰਦੇ ਉਹ ਬੋਲੀ ਸੀ ਆਪਣੀ ਸਾਡੀ। ਤੇ ਹੁਣ ਐਸੇ ਕਰਕੇ ਜੀ ਹੁਣ ਇਹ ਕਹਾਣੀਆਂ ਬਹੁਤ ਸਾਰੇ ਲੋਕਾਂ ਦੀਆਂ, ਪਰ ਜਿਹੜੇ ਲੋਕ ਕਹਿੰਦੇ ਆਜ਼ਾਦੀ ਦਾ ਢੋਲ ਲੈ ਕੇ ਗਲਾਂ 'ਚ ਵਜਾਉਂਦੇ ਫਿਰਦੇ, ਉਹਨਾਂ ਨੂੰ ਮੂਰਖ ਪ੍ਰਾਣੀਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹਨਾਂ ਦੇ ਸ਼ਹੀਦੀਆਂ, ਉਹਨਾਂ ਦੇ ਖੂਨ ਕਰਕੇ ਹੀ ਜਿਹੜੇ ਕਿ ਉਹ ਆਜ਼ਾਦੀ ਮਿਲੀ ਆ। ਔਰ ਆਜ਼ਾਦੀ ਤੁਹਾਡੇ ਵਾਸਤੇ ਆਜ਼ਾਦੀ ਦਾ ਦਿਨ ਆ, ਪੰਜਾਬੀ ਸਿੱਖ ਕੌਮ ਵਾਸਤੇ, ਸਿੱਖ ਧਰਮ, ਸਿੱਖ ਪੰਥ ਵਾਸਤੇ ਔਰ ਪੰਜਾਬੀਆਂ ਵਾਸਤੇ ਕਦੇ ਆਜ਼ਾਦੀ ਦਾ ਦਿਨ ਨਹੀਂ ਹੋ ਸਕਦਾ। ਇਸ ਗੱਲ ਮੈਂ ਖੁੱਲ੍ਹ ਕੇ ਕਹਿ ਸਕਦਾ, ਕਿਉਂਕਿ ਸਾਡੇ ਪਰਿਵਾਰਾਂ ਨੇ ਉਹ ਪਿੰਡੇ ਤੇ ਹੰਡਾਈਆਂ ਉਹ ਚੀਜ਼ਾਂ। ਮੇਰੇ ਦਾਦਾ ਜੀ ਬਿਲਕੁਲ ਉਸ ਚੀਜ਼ ਨੂੰ ਖਿਲਾਫ ਸੀ, ਉਹ ਕਹਿੰਦੇ ਆਜ਼ਾਦੀ ਦਾ ਦਿਨ ਹੈ ਹੀ ਨਹੀਂ ਸੀ। ਠੀਕ ਹੈ ਜੀ। ਔਰ ਇਹ ਜਿਹੜੀਆਂ ਚੀਜ਼ਾਂ ਵਾ ਇੰਨੀਆਂ ਕੁ ਗਲਤ ਹੋਈਆਂ ਵਾ, ਪੰਜਾਬ ਦੀ ਧਰਤੀ ਨੂੰ ਉਜਾੜ ਦਿੱਤਾ ਗਿਆ ਯਾਰ, ਗੁਰੂਆਂ ਪੀਰਾਂ ਦੀ ਧਰਤੀ ਨੂੰ ਉਜਾੜ ਦਿੱਤਾ। ਸਾਡਾ ਨਨਕਾਣਾ ਸਾਹਿਬ ਉੱਧਰ ਰਹੇਗਾ, ਪੰਜਾ ਸਾਹਿਬ, ਸਾਡੇ ਕਿੰਨੇ ਧਾਰਮਿਕ ਸਥਾਨ, ਸਾਡੇ ਕਿੰਨੇ ਗੁਰੂ ਸਾਹਿਬਾਂ ਦੇ ਸਥਾਨ, ਸ਼ਹੀਦਾਂ ਸਿੰਘਾਂ ਦੇ ਸਥਾਨ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸਾਡਾ ਉੱਧਰ ਚਲਾ ਗਿਆ ਜੀ। ਸੋਚ ਕੇ ਦੇਖੋ ਕਿਉਂ ਛੱਡਿਆ, ਕਿਉਂ ਕਰਵਾਇਆ ਗਿਆ? ਕੋਈ ਤਾਂ ਕੋਈ ਰਾਜਨੀਤੀ ਤਕੜੀ ਹੈ ਹੀ ਸੀ ਨਾ। ਆਪਾਂ ਹੁਣ ਰਾਜਨੀਤੀ ਵਾਲੀ ਗੱਲ ਨਹੀਂ ਛੇੜਦੇ, ਆਪਾਂ ਗੱਲ ਆਪਣੇ ਦਾਦੇ ਤੱਕ ਹੀ ਰੱਖਾਂਗੇ। ਦੇਖੋ ਜੀ ਗੱਲ ਪਤਾ ਕੀ ਆ, ਉਸ ਤੋਂ ਬਾਅਦ ਜਿਹੜੀ ਗੱਡੀਆਂ 'ਚ ਲਾਸ਼ਾਂ ਭਰੀਆਂ ਗਈਆਂ ਉਹ ਵੀ ਉਹਨਾਂ ਨੇ ਦੇਖੀਆਂ। ਜਦੋਂ ਲਾਹੌਰ ਤੋਂ ਅੰਮ੍ਰਿਤਸਰ ਆਈਆਂ ਅਟਾਰੀ ਬਾਰਡਰ ਤੇ, ਉਸ ਤੋਂ ਬਾਅਦ ਫਿਰ ਜਦੋਂ ਅੱਗੇ ਆਈਆਂ ਗੰਗਾ ਨਗਰ ਹਿੰਦ ਮਲਕੋਟ, ਉਹ ਜਿਹੜਾ ਕਿ ਇਸ ਟਾਈਮ ਮੌਜੂਦਾ ਸਾਡੇ ਰਾਜਸਥਾਨ ਵਿੱਚ ਵਾ, ਜਿਹੜਾ ਕਿ ਆਪਣਾ ਸਰਹੱਦ ਲੱਗਦੀ ਹੈ ਨਾਲ ਹਿੰਦ ਮਲਕੋਟ ਦੀ, ਹਲੇ ਵੀ ਉਹ ਜਿਹੜਾ ਕਿ ਸਰਹੱਦ ਲੱਗਦੀ ਹੈ, ਹਲੇ ਵੀ ਬਾਰਡਰ ਏਰੀਆ ਵਾ ਸਾਰਾ ਦਾ ਸਾਰਾ। ਜਦੋਂ ਪਿੱਛੇ ਰੌਲਾ ਪਿਆ ਸੀ ਉੱਥੇ ਹੀ ਸਾਰਾ ਰੌਲਾ ਪਿਆ ਸੀ ਤੇ ਸਾਡੇ ਹਨੂੰਮਾਨਗੜ੍ਹ ਸ਼ਹਿਰ ਦੇ ਇਲਾਕੇ ਨੂੰ ਵੀ ਜਿਹੜਾ ਬਹੁਤ ਜ਼ਿਆਦਾ ਖਤਰਾ ਹੋ ਗਿਆ ਸੀ, ਇੱਥੇ ਵੀ ਅਲਾਰਮ ਘੰਟੀਆਂ ਵੱਜ ਗਈਆਂ ਸੀ, ਵਾਰਨਿੰਗਾਂ ਦਿੱਤੀਆਂ ਗਈਆਂ ਸੀ ਵੀ ਆਪਣੇ ਆਪਣੀ ਲਾਈਟਾਂ ਲੂਟਾਂ ਬੰਦ ਕਰਕੇ ਰੱਖੋ ਭਾਈ, ਆਪਣੀ ਆਪਣੀ ਬਚਾਅ ਰੱਖੋ, ਹੈ ਨਾ। ਵੀ ਇਹ ਕਹਾਣੀ ਸੀ ਤੇ ਮਤਲਬ ਕਿ ਮੇਰੇ ਦਾਦਾ ਜੀ ਨੇ ਦੱਸਿਆ। ਹੁਣ ਮੈਂ ਤੁਹਾਨੂੰ ਵਿੱਚ ਦੀ ਹੁਣ ਮੈਂ ਕਾਫੀ ਚੀਜ਼ਾਂ ਜਿਹੜੀਆਂ ਹੁਣ ਮੈਂ ਨਹੀਂ ਦੱਸ ਪਾ ਰਿਹਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਉਹ ਫਿਰ ਚੀਜ਼ਾਂ ਮਤਲਬ ਕਿ ਬਹੁਤ ਗਲਤ ਹੋ ਜਾਂਦੀਆਂ, ਨਾਲੇ ਸੋਸ਼ਲ ਮੀਡੀਆ ਵੀ ਉਸ ਤਰ੍ਹਾਂ ਉਹਨੂੰ ਅਲਾਊਡ ਨਹੀਂ ਕਰਦਾ ਜੀ, ਵੀਡੀਓ ਨੂੰ ਬੈਨ ਬੂਨ ਕਰ ਦਿੰਦਾ ਹੁੰਦਾ, ਇਸ ਕਰਕੇ ਫਿਰ ਆਪਾਂ ਉਹ ਚੀਜ਼ਾਂ ਦੱਸ ਵੀ ਨਹੀਂ ਸਕਦੇ, ਤਾਂ ਕਰਕੇ ਕਿਉਂਕਿ ਉਹ ਫਿਰ ਕਮਿਊਨਿਟੀ ਗਾਈਡਲਾਈਨ ਦੇ ਖਿਲਾਫ ਹੋ ਜਾਂਦਾ ਜਿਹੜੀ YouTube ਦੀ ਹੁੰਦੀ ਆ, ਤਾਂ ਕਰਕੇ ਕਿਉਂਕਿ ਉਹ ਫਿਰ ਸਟ੍ਰਿਕਟ ਵਾ YouTube ਇਹ ਚੀਜ਼ਾਂ ਨੂੰ ਲੈ ਕੇ, ਕਿਉਂਕਿ ਉਹ ਫਿਰ ਵੀ ਸਮਝ ਸਕਦੇ ਹੋ ਤੁਸੀਂ। ਆਪਾਂ ਨਹੀਂ ਚਾਹੁੰਦੇ ਆਪਣੀ ਵੀਡੀਓ ਬੈਨ, ਆਪਾਂ ਚਾਹੁੰਦੇ ਆਪਣੀ ਵੀਡੀਓ ਅੱਗੇ ਜਾਵੇ, ਪਹੁੰਚੇ, ਸ਼ੇਅਰ ਕਰੋ ਜਿਨ੍ਹਾਂ ਜਿਨ੍ਹਾਂ ਦੀ ਕਹਾਣੀ ਹੈ। ਜੇ ਤੁਹਾਡੀ ਵੀ ਕਿਸੇ ਬਜ਼ੁਰਗ ਦੀ ਜਾਂ ਤੁਹਾਡੇ ਕਿਸੇ ਦੀ ਪਰਿਵਾਰਕ ਕਹਾਣੀ ਹੈਗੀ ਹੈ, ਜ਼ਰੂਰ ਆਪਾਂ ਨੂੰ ਦੱਸੋ, ਆਪਾਂ ਕਮੈਂਟ ਕਰਾਂਗੇ, ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਤੇ ਮਤਲਬ ਕਿੰਨਾ ਜ਼ਿਆਦਾ ਸੰਤਾਪ ਹੰਢਾਇਆ ਵਾ, ਇੰਨਾ ਕੁ ਜ਼ਿਆਦਾ ਦੁੱਖ ਭਰੀ ਕਹਾਣੀਆਂ, ਮਤਲਬ ਕਿ ਉਸ ਤੋਂ ਬਾਅਦ ਭੁੱਖ ਨੰਗ ਗਰੀਬੀ ਇੰਨੀ ਕੁ ਜ਼ਿਆਦਾ ਛਾ ਗਈ, ਕੰਮ ਧੰਦੇ ਸਾਰਾ ਕੁਛ। ਮਤਲਬ ਕਿ ਤੁਸੀਂ ਸੋਚ ਕੇ ਦੇਖੋ, ਜਦੋਂ ਯਾਰ ਆਪਾਂ ਨਵੀਂ ਧਰਤੀ ਤੇ ਪੈਰ ਰੱਖਾਂਗੇ ਤਾਂ ਉੱਥੇ ਕੀ ਹਾਲ ਹੁੰਦਾ ਬੰਦਾ। ਅੱਜ ਲੋਕ ਵਿਦੇਸ਼ ਜਾਂਦੇ ਆ, ਡੋਂਕੀਆਂ ਲਾਉਂਦੇ, ਕਈ ਕੁਛ ਕਰਦੇ, ਉੱਥੇ ਲੋਕਾਂ ਦਾ ਕੀ ਹਾਲ ਹੁੰਦਾ ਵਾ, ਆਪਣੇ ਪੰਜਾਬੀ ਬੱਚਿਆਂ ਦਾ ਕੀ ਹਾਲ ਹੁੰਦਾ ਵਾ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸੋਸ਼ਲ ਮੀਡੀਆ ਤੇ ਹੋਰ ਆ, ਉਦੋਂ ਸੋਸ਼ਲ ਮੀਡੀਆ ਕਹਿ ਰਹੇ ਸੀ, ਉਦੋਂ ਕੁਛ ਵੀ ਨਹੀਂ ਸੀ, ਟੈਲੀਫੋਨ ਤੱਕ ਨਹੀਂ ਹੁੰਦੇ ਸੀ, ਕੋਈ ਟਾਵਾਂ ਟੱਲਾ ਟਾਵਾਂ ਟੱਲਾ ਹੋ ਗਿਆ ਹੋ ਗਿਆ, ਤੇ ਜਾਂ ਤੇ ਮਤਲਬ ਕੁਛ ਸਿਸਟਮ ਹੈ ਹੀ ਨਹੀਂ ਸੀ ਉਦੋਂ, ਹੈ ਨਾ ਜੀ। ਤੇ ਮਤਲਬ ਕਿ ਜੰਗ ਚੱਲਦੇ ਸੀ, ਮਤਲਬ ਉਹ ਦਿਨਾਂ ਵਿੱਚ ਉਹ ਹਾਲਾਤਾਂ 'ਚ ਨਿਕਲੇ ਆ ਤੇ ਉਹ ਸਾਰੀ ਜ਼ਮੀਨਾਂ ਜਾਇਦਾਦਾਂ ਲੈਣਾ ਦੇਣਾ ਰਾਜ ਭਾਗ ਸਾਰਾ ਹੀ ਉੱਧਰ ਰਹਿ ਗਿਆ ਸੀ ਜੀ। ਮਤਲਬ ਇੰਨਾ ਜ਼ਿਆਦਾ ਸੰਤਾਪ ਹੰਢ, ਮਤਲਬ ਕਿ ਬਹੁਤ ਖਤਰਨਾਕ ਸੀ। ਉਹ ਚਾਂਦੀ ਦੇ ਸਿੱਕੇ ਚੱਲਦੇ ਸੀ, ਸੋਨੇ ਦੇ ਸਿੱਕੇ ਚੱਲਦੇ ਸੀ, ਜਿਹੜੇ ਕਿ ਉਹਨਾਂ ਦੇ ਕਹਿਣ ਦੇ ਮੁਤਾਬਕ ਸੀ ਵੀ ਚਾਂਦੀ ਦੇ ਸਿੱਕੇ ਜ਼ਿਆਦਾ ਚੱਲਦੇ ਹੁੰਦੇ ਸੀ ਤੇ ਸੋਨੇ ਦੇ ਸਿੱਕੇ ਵੀ ਚੱਲਦੇ ਹੁੰਦੇ ਸੀ। ਤੇ ਮਤਲਬ ਕਿ ਇਹ ਸੀ, ਤੇ ਮਤਲਬ ਕਿ 16 ਆਨੇ ਕਹਿ ਕੇ ਮਤਲਬ ਕੁਛ ਟਾਈਮ ਜੇ ਕੁਛ ਰੁਪਈਏ ਨੂੰ ਬੁਲਾਇਆ ਜਾਂਦਾ ਹੁੰਦਾ ਸੀ, ਇਸ ਤਰੀਕੇ ਨਾਲ ਮਤਲਬ ਕਿ ਉਹ ਮਤਲਬ ਕਿ ਗੱਲਬਾਤ ਹੈਗੀ ਸੀ। ਤੇ ਇਹ ਸਾਰੀ ਮਤਲਬ ਕਿ ਕਹਾਣੀ ਸੀ ਮੇਰੇ ਦਾਦਾ ਜੀ ਦੀ। ਮਤਲਬ ਕਿ ਇਹ ਸੋਚ ਕੇ ਦੇਖੋ, ਆਪਣੇ ਘਰ ਤੇ ਬੇਘਰ ਕਰ ਦਿੱਤਾ, ਧੀਆਂ ਭੈਣਾਂ ਦੀ ਇੱਜ਼ਤਾਂ ਬੇਪਤੀਆਂ, ਗੱਡੀਆਂ ਭਰੀਆਂ ਲਾਸ਼ਾਂ, ਵੱਢਾ ਟੁੱਕੀ, ਸੋਨਾ ਚਾਂਦੀ ਉਹਨਾਂ ਦਾ ਹਰ ਚੀਜ਼ ਉੱਤੇ ਮਤਲਬ ਕਿ ਕਬਜ਼ਾ ਕਰ ਲਿੱਤਾ ਗਿਆ, ਉਹਨਾਂ ਨੂੰ ਕੱਢ ਦਿੱਤਾ ਗਿਆ ਵੀ ਜਾਓ ਭਾਈ ਤੁਸੀਂ ਇੱਧਰ ਰਹੋ, ਹੈ ਨਾ ਜੀ। ਤੇ ਇਸ ਕਰਕੇ ਮਤਲਬ ਕਿ ਬਹੁਤ ਸੰਤਾਪ ਹੰਢਾਇਆ। ਫਿਰ ਉਸ ਤੋਂ ਬਾਅਦ 1965 ਦੀ ਲੜਾਈ, ਫਿਰ ਉਸ ਤੋਂ ਬਾਅਦ 1971 ਦੀ ਲੜਾਈ, ਇੱਦਾਂ ਕਰਕੇ ਮਤਲਬ ਤੁਸੀਂ ਸੋਚ ਕੇ ਦੇਖੋ ਕੀ ਮਤਲਬ ਕਿ ਪਰਿਵਾਰਾਂ ਤਾਂ ਬਣਦੀ ਸੀ। ਮਤਲਬ ਕਿ ਬਹੁਤ ਸੰਤਾਪ ਹੰਢਾਇਆ ਜੀ ਸਿੱਖ ਕੌਮ ਨੇ, ਸਿੱਖ ਪੰਥ ਨੇ, ਪੰਜਾਬੀਆਂ ਨੇ। ਇਸ ਕਰਕੇ ਇਹ ਕਦੇ ਨਾ ਸੋਚਿਆ ਕਰੋ ਵੀ ਹਾਂ ਵੀ ਇਹ ਲੋਕ ਆਜ਼ਾਦੀ ਦੇ ਜਸ਼ਨ ਮਨਾ ਰਹੇ ਆ। ਜੋ ਆਜ਼ਾਦੀ ਦੇ ਜਿਹੜੇ ਜਸ਼ਨ ਮਨਾ ਰਹੇ ਉਹ ਮੂਰਖ ਪ੍ਰਾਣੀ ਨੇ, ਉਹਨਾਂ ਨੂੰ ਕਦੇ ਪਤਾ ਹੀ ਨਹੀਂ, ਕਿਉਂਕਿ ਉਹਨਾਂ ਨੇ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਕਿਸੇ ਨੇ ਦੱਸਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੁਸੀਂ ਮਨਾ ਰਹੇ ਹੋ, ਮੂਰਖ ਵਾਲੇ ਕੰਮ ਕਰ ਰਹੇ ਹੋ ਭਾਈ। ਲਾਹਨਤਾਂ ਪਾਉਣੀ ਚਾਹੀਦੀ ਉਹਨਾਂ ਨੂੰ, ਕਿਉਂਕਿ ਪਤਾ ਹੀ ਨਹੀਂ। ਜਿਨ੍ਹਾਂ ਦਾ ਖੂਨ ਡੁੱਲਿਆ ਉਹਨਾਂ ਨੂੰ ਪੁੱਛ ਕੇ ਦੇਖੋ ਨਾ, ਜਿਨ੍ਹਾਂ ਦੇ ਪਰਿਵਾਰ ਉਜੜੇ ਆ। 10 ਤੋਂ 20 ਲੱਖ ਦੀ ਗਿਣਤੀ ਤੇ ਨੋਰਮਲੀ ਦੱਸੀ ਜਾ ਰਹੀ ਹੈ, ਤੇ ਉਦੋਂ ਵੱਧ ਗਈ ਹੈ ਜੀ। ਜਿੱਥੋਂ ਤੱਕ ਮੇਰੇ ਦਾਦਾ ਜੀ ਨੇ ਦੱਸਿਆ ਵੀ ਉਹਨੂੰ ਕਿ ਲੱਖਾਂ ਕਰੋੜਾਂ ਵਿੱਚ ਗਿਣਤੀ ਪਹੁੰਚੀ ਹੋਈ ਆ। ਇੰਨਾ ਜ਼ਿਆਦਾ ਦੁਨੀਆ ਦਾ ਉਜਾੜਾ ਪਾ ਕੇ, ਪੰਜਾਬ ਦੇਸ਼ ਦੀ ਧਰਤੀ ਤੇ ਉਜਾੜਾ ਪਾ ਕੇ, ਤਾਂ ਅੱਜ ਜਸ਼ਨ ਆਜ਼ਾਦੀ ਦੇ ਦਿਨ ਮਨਾ ਰਹੇ, ਕਿਸ ਗੱਲੋਂ ਵੀ? ਪੰਜਾਬੀ ਦੇ ਕਦੇ ਨਹੀਂ ਮਨਾਉਣਗੇ। ਜਿਹੜੇ ਅਸਲ ਪੰਜਾਬੀ, ਜਿਹੜੇ ਗੁਰੂ ਮਹਾਰਾਜ ਨੂੰ ਮੰਨਦੇ, ਉਹ ਕਦੇ ਨਹੀਂ ਮਨਾਉਣਗੇ। ਜਿਹੜੇ ਆਪਣੀ ਸਿੱਖੀ ਨੂੰ ਪਿਆਰ ਕਰਦੇ, ਕਿਉਂਕਿ ਜਿਹੜੇ ਆਪਣੀ ਪੰਜਾਬ ਦੀ ਧਰਤੀ ਨੂੰ, ਮਾਂ ਬੋਲੀ ਨੂੰ ਪਿਆਰ ਕਰਦੇ, ਉਹ ਕਦੇ ਨਹੀਂ, ਕਿਉਂਕਿ ਉਹ ਸਾਰਾ ਦਾ ਉਜਾੜਾ ਪੰਜਾਬ ਦਾ ਪਾਇਆ ਗਿਆ। ਪਿੱਛੇ ਕੀ ਸਿਆਪਾ ਰਹਿ ਗਿਆ? ਪਿੱਛੇ ਕੁਛ ਨਹੀਂ ਰਹਿ ਗਿਆ। ਰਾਜ ਕਰਨ ਵਾਲਿਆਂ ਰਾਜ ਕਰ ਲਿਆ, ਬਾਕੀ ਰਾਜਨੀਤੀ ਗੱਲਾਂ ਆ ਜਾਂਦੀਆਂ, ਆਪਾਂ ਉੱਧਰ ਵੀ ਨਹੀਂ ਜਾਂਦੇ। ਫਿਰ ਆਪਾਂ ਵਾਰ-ਵਾਰ ਕਹਿੰਦੇ ਆ ਵੀ ਆਪਣਾ ਉੱਧਰ ਕੋਈ ਹੈ ਹੀ ਨਹੀਂ ਕਿ ਆਪਾਂ ਕਿਸੇ ਨੂੰ ਟਾਰਗੇਟ ਕਰੀਏ। ਆਪਣੀ ਕਹਾਣੀ ਦਾਦਾ ਜੀ ਦੀ, ਜੋ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁਣ ਸੋਸ਼ਲ ਮੀਡੀਆ, ਤੁਹਾਨੂੰ ਪਤਾ YouTube ਦੀ ਜਿਹੜੀ ਗਾਈਡਲਾਈਨਸ ਆ, ਉਹ ਮਤਲਬ ਕਿ ਥੋੜ੍ਹੀ ਜਿਹੀ ਸਟ੍ਰਿਕਟ ਹੈ, ਜਿਹਦੇ ਕਰਕੇ ਆਪਾਂ ਫਿਰ ਉਹ ਚੀਜ਼ਾਂ ਬਿਆਨ ਨਹੀਂ ਕਰ ਸਕਦੇ ਆਪਣੇ ਮੂੰਹ ਤੋਂ, ਕਿਉਂਕਿ ਉਹ ਲਫ਼ਜ਼ ਫੜ ਲੈਂਦਾ ਜੀ। ਫਿਰ ਲਫ਼ਜ਼ ਫੜਨ ਤੋਂ ਬਾਅਦ ਤੁਹਾਨੂੰ ਪਤਾ ਫਿਰ ਵੀਡੀਓ ਦਾ ਕੀ ਹਸ਼ਰ ਕਰ ਦਿੰਦਾ ਹੁੰਦਾ। ਇਸ ਕਰਕੇ ਆਪਾਂ ਨਹੀਂ ਚਾਹੁੰਦੇ। ਤੇ ਇਹ ਸਾਰੀ ਕਹਾਣੀ ਸੀ ਮੈਨੂੰ ਕਿ ਫਿਰ ਇੱਧਰ ਆ ਕੇ ਮਤਲਬ ਕਿ ਵਿਆਹ ਹੋਇਆ, ਮਤਲਬ ਸਾਰੀ ਅੱਗੋਂ ਦੀ ਫਿਰ ਸਟੋਰੀ ਆ ਜੀ ਉਸ ਤੋਂ ਬਾਅਦ, ਹੈ ਨਾ। ਮਤਲਬ ਇੱਦਾਂ ਇੱਦਾਂ ਕਰਕੇ ਮਤਲਬ ਸਾਰੇ ਮਤਲਬ ਕਿ ਤੁਹਾਨੂੰ ਪਤਾ ਹੀ ਨੋਰਮਲ ਆਪਣੇ ਪਰਿਵਾਰਾਂ ਵਿੱਚ ਕੀ ਹੁੰਦਾ ਵਾ ਸਾਰਾ ਕੁਛ, ਹੈ ਨਾ ਜੀ। ਤੇ ਇਹ ਸਾਰੀ ਕਹਾਣੀ ਸੀ। ਮਤਲਬ ਕਿ ਹੋਰ ਦੱਸਦੇ, ਇੱਕ ਦਾਦਾ ਜੀ ਗੱਲ ਹੋਰ ਦੱਸਦੇ ਹੁੰਦੇ ਸੀ ਮੇਰੇ ਪਿਤਾ ਜੀ ਨੂੰ ਵੀ ਉੱਧਰ ਜਿਹੜੀ ਕਿ ਆਪਣਾ ਪੜ੍ਹਾਈ ਨੂੰ ਲੈ ਕੇ ਜਿਹੜਾ ਇੰਨਾ ਜ਼ਿਆਦਾ ਮਤਲਬ ਕਿ ਵਧੀਆ ਰੂਲ ਸੀ ਨਾ, ਉਹ ਪੜ੍ਹਾਈ ਮਤਲਬ ਕਿ ਹਰ ਗੁਰੂ ਘਰ ਦੇ ਨਾਲ ਸਕੂਲ ਸੀ, ਹਰ ਮਸਜਿਦ ਦੇ ਨਾਲ ਸਕੂਲ ਹੁੰਦਾ ਸੀ।
ਹੈ ਨਾ, ਜਿਹੜਾ ਕਿ ਸਭ ਤੋਂ ਜ਼ਿਆਦਾ ਹਰ ਮੰਦਿਰ ਦੇ ਨਾਲ ਪਾਠਸ਼ਾਲਾ ਮਤਲਬ ਖੋਲ੍ਹੀ ਜਾਂਦੀ ਸੀ, ਜਿਹਦੇ ਵਿੱਚ ਪੜ੍ਹਾਈ ਨੂੰ ਸਭ ਤੋਂ ਜ਼ਿਆਦਾ ਮੁੱਖ ਰੱਖ ਕੇ ਉੱਥੇ ਦੇ ਧਰਮ ਦਾ ਗਿਆਨ ਦੇਣਾ ਔਰ ਜਿਹੜਾ ਦੁਨਿਆਵੀ ਗਿਆਨ ਉਹ ਵੀ ਉੱਥੇ ਦਿੰਦੇ ਹੁੰਦੇ ਸੀ। ਮਤਲਬ ਇਹ ਚੀਜ਼ ਉਹ ਉੱਥੋਂ ਮਤਲਬ ਕਿ ਸਿੱਖੀ, ਜਿਹੜੀ ਚਾਰ ਭਾਸ਼ਾ ਮੇਰੇ ਦਾਦਾ ਜੀ ਹੀ ਪੜ੍ਹ ਲਿਖ ਲੈਂਦੇ ਸੀ, ਜੋ ਕਿ ਉਸ ਸਮੇਂ ਦੀ ਜਿਹੜੀ ਉਰਦੂ, ਪੰਜਾਬੀ ਤੇ ਜਿਹੜੀ ਆਪਣਾ ਸੰਸਕ੍ਰਿਤ, ਹਿੰਦੀ ਜਿਹੜੀ ਪਿਓਰ ਆ, ਉਸ ਤੋਂ ਬਾਅਦ ਜਿਹੜੀ ਆਪਣਾ ਪੰਜਾਬੀ ਗੁਰਮੁਖੀ ਹੈ, ਚਾਰ ਭਾਸ਼ਾ ਦੇ ਮੇਰੇ ਦਾਦਾ ਜੀ ਪੜ੍ਹ ਸੁਣ ਲੈਂਦੇ, ਲਿਖ ਲੈਂਦੇ ਸੀ। ਤੇ ਮਤਲਬ ਇਹ ਸਾਰੀ ਕਹਾਣੀ ਹੈ ਤੇ ਬੋਲ ਵੀ ਲੈਂਦੇ ਸੀ। ਤੇ ਮਤਲਬ ਕਿ ਇਹ ਸੀ, ਮਤਲਬ ਕਿ ਹੁਣ ਤੁਸੀਂ ਸੋਚ ਕੇ ਦੇਖੋ ਵੀ ਉਹ ਹੋਰ ਕਿੰਨੀਆਂ ਚੀਜ਼ਾਂ ਮਤਲਬ ਕਿ ਸੀ ਤੇ ਕਾਫੀ ਚੀਜ਼ਾਂ ਸੀ ਜੀ ਜਿਹੜੀਆਂ ਮਤਲਬ ਕਿ ਹੁਣ ਉਹੀ ਗੱਲਾਂ ਵੀ ਹੁਣ ਬੰਦਾ ਹੁਣ ਗੱਲ ਕਰ ਨਹੀਂ ਸਕਦਾ ਜੀ, ਕਿਉਂਕਿ ਗੱਲ ਸੋਸ਼ਲ ਮੀਡੀਆ ਦਾ ਕੀ ਆ। ਤੇ ਇਸ ਕਰਕੇ ਜਿੰਨਾ ਕੁ ਆਪਾਂ ਠੀਕ ਵੀ ਅਲਾਊਡ ਕੀ ਕਰਦਾ ਯੂਟਿਊਬ, ਉਨੇ ਕੁ ਗੱਲਾਂ ਤੇ ਆਪਾਂ ਅੱਗੋਂ ਰੱਖੀਏ। ਤੇ ਬਸ ਆਹੀ ਕਹਾਣੀ ਸੀ ਜੀ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਹੁਣ ਨਹੀਂ ਦੱਸ ਸਕਦੇ। ਤੇ ਤਾਂ ਕਰਕੇ ਤੇ ਵੀਡੀਓ ਨੂੰ ਉਮੀਦ ਕਰਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਮੀਦ ਕਰਦਾ ਚੰਗੀ ਲੱਗੀ ਹੋਊਗੀ। ਕਮੈਂਟ ਕਰਕੇ ਦੱਸੋ ਕਿਹਨਾਂ ਦੇ ਪਰਿਵਾਰਾਂ ਨਾਲ ਕਹਾਣੀ ਬੀਤੀ ਆ, ਕਿਉਂਕਿ ਦੇਖੋ ਜੀ ਠੀਕ ਆ, ਆਜ਼ਾਦੀ ਦਾ ਦਿਨ ਮਨਾਓ ਤੁਸੀਂ, ਮੈਂ ਨਹੀਂ ਕਹਿੰਦਾ ਨਾ ਮਨਾਓ, 15 ਅਗਸਤ ਮਨਾਓ, 26 ਜਨਵਰੀ ਮਨਾਓ, ਜੀ ਸਦਕੇ ਮਨਾਓ, ਪਰ ਤੁਸੀਂ ਨਾਲ ਆ ਵੀ ਕਹੋ ਨਾ ਪੰਜਾਬ ਦਾ ਉਹ ਕਾਲਾ ਦਿਨ ਸੀ, ਪੰਜਾਬ ਦੀ ਧਰਤੀ ਦਾ ਮਾੜਾ ਦਿਨ ਸੀ ਔਰ ਪੰਜਾਬੀਆਂ ਨੇ, ਸਿੱਖ ਕੌਮ ਨੇ, ਸਿੱਖ ਧਰਮ ਨੇ ਔਰ ਜਿਹੜੇ ਕਿ ਹਿੰਦੂ ਪਰਿਵਾਰਾਂ ਦੇ ਸੀ, ਸਨਾਤਨ ਧਰਮ ਦੇ ਵੀਰ ਸੀ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਉਸ ਸਮੇਂ ਦੇ ਵਿੱਚ। ਐਸੀ ਗੱਲ ਨਹੀਂ ਉਹਨਾਂ ਦਾ ਨਹੀਂ ਹੋਇਆ, ਉਹਨਾਂ ਦਾ ਵੀ ਹੋਇਆ, ਪਰ ਸਿੱਖ ਕੌਮ ਦਾ, ਸਿੱਖ ਪੰਥ ਦਾ ਜਿਹੜਾ ਆਪਣਾ ਪੰਜਾਬੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। 100 ਦੇ ਵਿੱਚੋਂ ਆਪਾਂ ਕਹਿ ਲਈਏ 100%, ਉਹ ਵੀ ਘੱਟ ਹੀ ਪੈ ਜਾਂਦੇ, 1000% ਹੀ ਮੰਨੋ, ਕਿਉਂਕਿ ਜਿਹੜਾ ਮੇਰੇ ਦਾਦਾ ਜੀ ਨੇ ਹਾਲਾਤ ਦੱਸੇ ਹੈ ਨਾ, ਮਤਲਬ ਕਿ ਬਹੁਤ ਜ਼ਿਆਦਾ ਖਤਰਨਾਕ ਹਾਲਾਤ ਸੀ। ਮਤਲਬ ਕਿ ਡਾਇਰੈਕਟ ਗੋਲੀਆਂ ਹੀ ਵੱਜਦੀਆਂ ਸੀ ਜੀ, ਤੋਪ ਹੀ ਗੋਲੀ ਚੱਲਦੇ ਸੀ ਤੇ ਮਤਲਬ ਕਿ ਇੰਨਾ ਬੁਰਾ ਹੀ ਹਾਲ ਸੀ ਸਮਝੋ, ਮਤਲਬ ਕਿ ਪਾਣੀ ਪੀਣ ਤੱਕ ਨੂੰ ਵੀ ਨਹੀਂ ਪਤਾ ਚੱਲਦਾ ਸੀ ਪਾਣੀ ਪੀਵਾਂਗੇ ਕਿ ਨਹੀਂ ਪੀਵਾਂਗੇ, ਤਾਂ ਵੀ ਨਹੀਂ ਪਤਾ ਸੀ ਅੱਗੇ 2 ਘੰਟੇ ਦਾ ਸਫ਼ਰ ਕਰਾਂਗੇ ਕਿ ਨਹੀਂ ਕਰਾਂਗੇ। ਕੋਈ ਪਰ ਜਿਹੜੇ ਆਪਣਾ ਬੇਲ ਗੱਡੀਆਂ ਹੁੰਦੀਆਂ ਵਾ, ਜਿਹੜੀ ਆਪਾਂ ਬਲਦ ਗੱਡੀਆਂ ਕਹਿ ਦਿੰਦੇ ਜਿਹਨੂੰ, ਘੋੜਾ ਗੱਡੀਆਂ ਕਹਿ ਦਿੰਦੇ ਆ, ਊਠ ਗੱਡੀਆਂ, ਉਹ ਲੈ ਲੈ ਕੇ ਭੱਜੇ ਕਈ ਤੇ ਮਤਲਬ ਕਿ ਉਹਨਾਂ ਵਿੱਚ ਸਮਾਨ ਲੱਦ ਕੇ ਮਤਲਬ ਬਹੁਤ ਬੁਰਾ ਹੀ ਹਾਲ ਹੋ ਗਿਆ। ਫਿਰ ਜਿਹੜੀਆਂ ਉੱਧਰ ਰਹਿ ਗਈਆਂ ਉਹਨਾਂ ਧੀਆਂ ਭੈਣਾਂ ਨੂੰ ਉੱਧਰ ਮਜਬੂਰਨ ਜਿਵੇਂ ਵਿਆਹ ਕਰਾਉਣੇ ਪੈ ਗਏ, ਕਈਆਂ ਨੂੰ ਮਾਰ ਕੁੱਟ ਵੱਧ ਕੁੱਟ ਦਿੱਤਾ ਗਿਆ। ਤੇ ਇਸ ਕਰਕੇ ਮਤਲਬ ਕਿ ਸਾਰਾ ਮਤਲਬ ਮਾਹੌਲ ਸਾਰਾ ਪੰਜਾਬ ਦਾ ਹੀ ਖਰਾਬ ਕੀਤਾ ਗਿਆ ਸੀ। ਪੰਜਾਬ ਵਾਸਤੇ ਇਸ ਕਰਕੇ ਕਾਲਾ ਦਿਨ ਹੀ ਮੰਨਿਆ ਜਾਊਗਾ, ਕਿਉਂਕਿ ਦੇਖੋ ਜੀ ਸਾਡੇ ਪਰਿਵਾਰਾਂ ਨੇ, ਸਾਡੇ ਬਜ਼ੁਰਗਾਂ ਨੇ ਹੰਢਾਇਆ ਵਾ ਤੇ ਪੀੜ੍ਹੀ ਦਰ ਪੀੜ੍ਹੀ ਮੇਰੇ ਪਿਤਾ ਜੀ ਤੱਕ ਤੇ ਅੱਗੋਂ ਫਿਰ ਮੇਰੇ ਤੱਕ ਗੱਲ ਸਾਰੀ ਸੱਚਾਈ ਆਈ ਆ। ਤੇ ਇਸ ਕਰਕੇ ਆਪਾਂ ਤਾਂ ਉਦੋਂ ਤੋਂ ਹੀ ਬਾਅਦ ਹੀ ਆਪਾਂ ਤੇ ਮਤਲਬ ਕਿ 15 ਅਗਸਤ 26 ਜਨਵਰੀ ਵਾਲੇ ਦਿਨ ਨੂੰ ਆਪਾਂ ਨੂੰ ਤੇ ਆਹ ਠੀਕ ਆ, ਸਕੂਲ ਟਾਈਮ ਦੇ ਵਿੱਚ ਆਪਾਂ ਉਹ ਜਾਂਦੇ ਹੁੰਦੇ ਸੀ ਤੇ ਸਾਰੇ ਬੱਚੇ ਜਾਂਦੇ ਆ ਤੇ ਉਹ ਉਦੋਂ ਬਚਪਨ ਹੁੰਦਾ ਵਾ, ਨਹੀਂ ਪਤਾ ਹੁੰਦਾ, ਪਰ ਜਿਵੇਂ ਜਿਵੇਂ ਥੋੜ੍ਹੇ ਸਿਆਣੇ ਹੋਏ ਤੇ ਸਾਡੇ ਪਿਤਾ ਜੀ ਨੇ ਸਾਨੂੰ ਗੱਲਾਂ ਦੱਸਣੀਆਂ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਫਿਰ ਕੰਮ ਖਰਾਬ ਹੀ। ਉਸ ਤੋਂ ਬਾਅਦ ਆਪਾਂ ਸਮਝ ਗਏ ਵੀ ਇਹ ਕਹਾਣੀ ਕੁਛ ਹੋਰ ਆ, ਮਤਲਬ ਕਿ ਬਿਲਕੁਲ ਫੇਕ ਇਤਿਹਾਸ, ਬਿਲਕੁਲ ਫੇਕ ਚੀਜ਼ਾਂ ਨਾਲ ਸਾਨੂੰ ਜੋੜਿਆ ਜਾ ਰਿਹਾ ਵਾ ਔਰ ਸਾਰਾ ਕੁਛ ਗਲਤ ਹੀ ਦੱਸਿਆ ਜਾ ਰਿਹਾ ਵਾ। ਮਤਲਬ ਕਿ ਸਕੂਲਾਂ ਵਿੱਚ ਸਿੱਖ ਕੌਮ ਦਾ, ਸਿੱਖ ਪੰਜਾਬੀਆਂ ਦੇ ਇਤਿਹਾਸ ਤੇ ਪੰਜਾਬ ਦਾ ਇਤਿਹਾਸ ਤੇ ਪੜ੍ਹਾਉਣਾ ਹੀ ਕੀ ਆ, ਉੱਤੋਂ ਦੀ ਵਿਗਾੜ ਹੋ ਰਹੇ ਆ। ਤੇ ਬਸ ਆਹੀ ਸਾਰੀ ਗੱਲਾਂ ਬਾਤਾਂ ਸੀ ਜੋ ਆਪਾਂ ਤੁਹਾਡੇ ਅੱਗੇ ਸ਼ੇਅਰ ਜਿਹੜਾ ਚੈਨਲ ਆ, ਇਸ ਕਰਕੇ ਆਪਣੇ ਚੈਨਲ ਤੇ ਇਹ ਚੀਜ਼ ਪਾਈ ਆ ਕਿਉਂਕਿ ਤੁਹਾਨੂੰ ਪਤਾ ਲੱਗ ਸਕੇ ਕਿ ਵੀ ਇਹ ਚੀਜ਼ਾਂ ਪਰਿਵਾਰਾਂ ਨਾਲ ਜੁੜੀਆਂ ਹੁੰਦੀਆਂ ਵਾ। ਔਰ ਤੁਹਾਡੇ ਜੇ ਪਰਿਵਾਰਾਂ ਵਿੱਚ ਕਿਸੇ ਨਾਲ ਇਹ ਚੀਜ਼ ਜੁੜੀ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰ ਦਿਓ, ਜੇ ਹਾਈਪ ਦਾ ਆਪਸ਼ਨ ਹੈ ਹਾਈਪ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਈਓ। ਤੇ ਹੋਰ ਵੀ ਕੋਸ਼ਿਸ਼ ਕਰਾਂਗੇ ਨਵੀਂ ਕਹਾਣੀ ਤੁਹਾਡੇ ਅੱਗੇ ਲੈ ਕੇ ਆਵਾਂਗੇ, ਨਵੀਂ ਚੀਜ਼ ਪੇਸ਼ ਕਰਨ ਦੀ ਆਪਣੀ ਕੋਸ਼ਿਸ਼ ਹੁੰਦੀ ਆ ਕਿ ਨਵੀਂ ਚੀਜ਼ ਪੇਸ਼ ਕਰੀਏ। ਤੇ ਆਪਾਂ ਹੁਣ ਇਹ ਕਹਾਣੀ ਤੁਹਾਨੂੰ ਦੱਸੀ ਆ ਤੇ ਬਸ ਇੰਨਾ ਹੀ ਸੀ ਜੀ।
ਤੇ ਫਿਰ ਆਪਾਂ ਤੁਹਾਨੂੰ ਹੁਣ ਕੋਈ ਕੋਸ਼ਿਸ਼ ਕਰਾਂਗੇ ਨਵਾਂ ਵਲੋਗ, ਨਵੀਂ ਵੀਡੀਓ ਲੈ ਕੇ ਆਈਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।